ਲੋ ਜੀ ਕੀ ਹਾਲ ਚਾਲ ਹੈ ਮੇਰਾ ਠੀਕ ਠਾਕ ਹਾਂ ਸਵੇਰਿਆ ਜਾ ਗਿਆ ਸੈਰ ਕਰਨ ਆਪਾ ਲੋ ਜੀ ਵੇਖੋ ਸਵੇਰ ਦਾ ਨਜ਼ਾਰਾ ਆ ਕੇ ਸੈਰ ਕਰਨ ਆਏ ਆਂ ਕੀ ਆ ਜ ਬੱਤਾ ਜਾ ਮੇਰੇ ਸੰਗ ਨਾਲ ਇਹ ਤੋਂ ਸੋਹਣਾ ਨਜ਼ਾਰਾ ਨਹੀਂ ਹੋ ਸਕਦਾ ਜੇ ਸਵੇਰ ਦਾ ਨਜ਼ਾਰਾ ਆ ਜਾਣਾ ਇਕੱਲੇ ਯਾਰ ਆਏ ਆ ਅਹਲੇ ਬਾਕੀ ਬੰਦੇ ਤਾਂ ਡੇ ਲੋਡ ਪੋਰਟ ਹੋਈ ਹੁੰਦੇ ਆ ਮੇਰੇ ਯਾਰ ਇਕੱਲੇ ਆਏ ਆ ਸਵੇਰ ਦਾ ਉਹ ਗਾ ਪਹਿ ਸ਼ੁਰੂ ਕੀਤਾ ਆ ਬਾਬੇ ਦੇ ਕਮਰੇ ਤੋਂ ਤੇ ਮਨਬਰੀਤ ਨੇ ਮੈਨੂੰ ਅੱਜ ਦੱਸੇ ਵੀ ਜੋਤ ਕਿਦਾਂ ਲਾਈ ਜਿੰਦੀ ਆ ਠੀਕ ਆ ਹੁਣ ਮੈਨੂੰ ਸਮਝ ਲੱਗੀ ਮੈਂ ਹੋਰ ਹੀ ਪਾਸੇ ਨੂੰ ਇੱਥੇ ਲਮਕਾ ਕੇ ਤੇ ਮੁਰ ਵਿੱਚ ਏਦਾਂ ਦੀਵਾ ਬਣਾ ਲਾਓ ਜੀ ਮੇਤਰ ਕੀ ਹਾਲ ਚਾਲ ਆ ਸੋ ਸਵੇਰ ਤੇ ਆਪਾਂ ਵਿੱਚ ਛੋਟੇ ਛੋਟੇ ਕਲਿੱਪ ਲਾਏ ਆ 4:30 ਵਜੇ ਤੇ ਯਾਰ ਉੱਠੇ ਆ ਤੇ ਬਾਕੀ ਗੱਲਾਂ ਬਾਤਾਂ ਇੰਦਾ ਆ ਕਿ ਬੀਬੀ ਸਾਡੀ ਉੱਪਰ ਹੀ ਆ ਤੇ ਮੰਮੀ ਅੱਜ ਸਫਾਈਆਂ ਦੇ ਵਾਲੇ ਹੋਏ ਤੇ ਸਬਜ਼ੀਆਂ ਵਨ ਸਵਨੀਆਂ ਲੈ ਕੇ ਰੱਖੀਆਂ ਆ ਤੇ ਮੈਨੂੰ ਲੱਗਦਾ ਕਿ ਅੱਜ ਪੇਕਿਆਂ ਨੂੰ ਸ਼ਿਰਕਤ ਹੋ ਰਹੀ ਹੈ ਕਿਸੇ ਦੀ ਮੈਂ ਕਿਹਾ ਦੇ ਸਬਜ਼ੀਆਂ ਉੱਧਰ ਅੱਜ ਬੜੀ ਖੁਸ਼ ਆ ਅੱਜ ਆਪਣਾ ਹੋਣਾ ਇਹ ਤੇ ਤੇਕਾ ਨੂੰ ਹੋਣਾ ਉੱਧਰ ਦੇ ਨੇ ਤੇ ਇਹਲੇ ਤੇ ਭਾਵੇਂ ਮਿੱਟੀ ਘਟਾ ਜਦਾਂ ਮਰਜੀ ਪਿਆ ਰਵੇ ਤਾਂ ਇਹਨੂੰ ਕੋਈ ਨਹੀਂ ਹੁੰਦਾ ਪਰ ਆਹ ਕੋਈ ਵੀ ਅੱਜ ਇਹਦਾ ਕੋਲ ਹੋਣਾ ਹੈ ਤਾਂ ਇਹਨੇ ਸਭ ਲਿਆ ਹਾਂ ਇਹ ਰੇੜਾ ਕੋ ਆ ਜੇ ਤੇ ਦੇਖ ਲੈ ਕਿਦਾਂ ਤਖਲੀ ਜਦੋਂ ਕੱਲ ਗ੍ਰਿੰਦਰ ਆਇਆ ਸੀ ਤਾਂ ਮੂੰਹ ਵੇਖਿਆ ਸੀ ਹੁਣ ਚਾਹ ਵੀ ਨਹੀਂ ਪਲਾਈ ਇਹਨੇ ਨਹੀਂ ਪਲਾਈ ਇਹਨੇ ਨਹੀਂ ਪਲਾਈ ਨਹੀਂ ਪਲਾਈ ਇਹ ਮਾੜੀ ਗੱਲ ਆ ਉਹ ਬੀਬੀ ਉਹਦੇ ਚਲੇ ਗਿਆ ਬਚਾਰਾ ਐਦਾਂ ਨਹੀਂ ਯਾਰ ਐਦਾਂ ਨਹੀਂ ਚਾਹੀਦਾ ਤੂੰ ਵੀ ਚੱਲ ਜਾਨਾ ਦੇਖ ਕੇ ਉਹ ਦੇਖ ਲੈ ਉਹਨੇ ਚ ਕੋ ਉੱਥੇ ਬੈਠੇ ਰਹਿੰਦੇ ਜਿਵੇਂ ਤੂੰ ਆਉਂ ਰਿਹਾ ਨਹੀਂ ਨਹੀਂ ਮੈਂ ਕਿੱਥੇ ਗਿਆ ਮੈਂ ਤੈਨੂੰ ਮਿਲਿਆ ਸਵੇਰੇ ਥੱਲੇ ਵੀ ਮਿਲਿਆ ਮੈਂ ਮਿਲਿਆ ਤਾਂ ਪਹਿਲਾਂ ਉਹਨੂੰ ਮੈਂ ਥੱਲੇ ਮਿਲਿਆ ਹੁੰਦੇ ਤਾਂ ਚਲੇ ਗਿਆ ਨਾ ਤੂੰ ਉਸੇ ਨੇ ਜੋ ਮਰਜ਼ੀ ਕਰ ਲੈ ਆਮਾ ਤੂੰ ਹਾਂ ਇਹ ਖੋਸ਼ੀ ਨਹੀਂ ਹੁਣ लोनी ਕੋਈ ਨਹੀਂ ਹਾਂ ਤੂੰ ਤਾਂ ਕੋਈ ਨਹੀਂ ਆ ਜੀ ਤੂੰ ਤਾਂ ਕੋਈ ਤੇਰੀ ਤਾਂ ਖੁਜੀ ਅੱਜ ਦੇ ਆਦਨ ਮੈਂ ਲਿਆ ਕੇ ਦੱਸਦਾ ਬੀਬੀ ਇੱਧਰ ਦੇਖ ਇੱਧਰ ਦੇਖ ਆਂਵਲੇ ਆਂਵਲੇ ਖੀਰੇ ਮਟਰ ਓ ਹੋਰ ਲਿਆ ਕੇ ਦੱਸਦਾ ਤੈਨੂੰ ਹਾਏ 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 ਇੱਧਰ ਵੇਖ ਤੂੰ ਗਾਜਰਾ ਮਸੰਮੀਆਂ ਆਹ ਪਤਾ ਨਹੀਂ ਕੀ ਕੀ ਲੈ ਕੇ ਰੱਖਿਆ ਮੇਰਾ ਕੋਲ ਤਾਂ ਬਸ ਇਹਦਾ ਬੜਾ ਹਾਲ ਹੋ ਜਾਂਦਾ ਦੇਖ ਲਾ ਇਹਨੂੰ ਕਹਿੰਦੇ ਆ ਵੀ ਆਪਣੇ ਦੇਖ ਆਪਣੇ ਏਦਾਂ ਏਦਾਂ ਹੁੰਦੇ ਤੇਰਾ ਕੋਲ ਨਾ ਤਦੇ ਬਾਂਛਵਾਨੀ ਆ ਬੇ ਇਹ ਤਾਂ ਆ ਫਰਕ ਤਾਂ ਹੁੰਦਾ ਹੀ ਆ ਤੁਸੀਂ ਫਰਕ ਸਮਝਦੇ ਤਾਂ ਮੈਂ ਵੀ ਕਰਦੀ ਆ ਮੈਂ ਜਾ ਸਿੱਖ ਲਈਏ ਸਿੱਖ ਲਈਏ ਅਸੀਂ ਇੱਥੇ ਦੇ ਹੁੰਦੀ ਆ ਨਾ ਬੀਬੀ ਚਿਹਰੇ ਤੇ ਖੁਸ਼ੀ ਦੇ ਵੇਖ ਦੇਖ ਲੈ ਤੂੰ ਹੈਂ ਅੱਲਾਹ ਗੱਲਾਂ ਜ਼ਿਆਦਾ ਨਹੀਂ ਕਰਨੀਆਂ ਆਉਣਾ ਹੈ ਤੇ ਆਉਣਾ ਉਹਨਾਂ ਨੇ ਆ ਜਾ ਲੈ ਤੁਹਾਡੀ ਪਰਮਿਸ਼ਨ ਲੈ ਕੇ ਨਹੀਂ ਆਉਣਾ ਆ ਜਾ ਤਾਂ ਮੈਨੂੰ ਆਉਣਾ ਆ ਜਾਣਵੇਂ ਨੂੰ ਰੜ ਪਿਆ ਉਹਦਾ ਇਹ ਏਦਾਂ ਸਬਜੀ ਕਟਣੀ ਆ ਵੀ ਇਹ ਨੱਕ ਤੇ ਨਹੀਂ ਹੱਥ ਮਾਰੀਆ ਨੇ ਸੋ ਨੱਕ ਵੱਢ ਕੇ ਰੱਖ ਲਈ ਬੱਢਣੀ ਨਹੀਂ ਨਹੀਂ ਵੱਢਣਾ ਸਬਜੀ ਬਣਾਉਂਦੇ ਨੇ ਨੱਕ ਉਹਨੂੰ ਵੱਢ ਲੈਣਾ ਦਸ ਅੱਛਾ ਬੀਬੀ ਇਹ ਦੇਖਣ ਵਾਲੇ ਕਹਿਣਗੇ ਕਿ ਘਰੇ ਬੀਬੀ ਨਾਕੀ ਸਾਫ ਕਰਦੀ ਰਹਿੰਦੀ ਆ ਕਿੱਡੀ ਗੱਲ ਕਹੇਤੀ ਆ ਕਿੱਦਾਂ ਕਹਿੰਦੀ ਹੈ ਹੈ 10000 ਇਹ ਗਾਜਰ ਮਟਰ ਦੇ ਲੈ ਮਰਦੇ ਜਿਹੇ ਲਾ ਕੇ ਚੋਥੇ ਜਵਾਬ ਦਿੰਦੇ ਕਿ ਮੈਂ ਕਹਿੰਨੀ ਮੇਰੇ ਨਾਉਣ ਨੂੰ ਜੀ ਕਰਦਾ ਦੇਖ ਲੈ ਹੈ ਹਾਂ ਮੈਂ ਕਹਿੰਦੇ ਮੇਰੇ ਜੰਨਾ ਕੋ ਸੋਤਰਾ ਰਹੀ ਉਹ ਰਹਿੰਦਾ ਹੀ ਨਹੀਂ ਇਹ ਆਪਣੇ ਆਪ ਨੂੰ ਨਹੀਂ ਕਿੰਨਾ ਕੋ ਸੋਤਰਾ ਉਹਨਾਂ ਨੂੰ ਨਾ ਜਰਾ ਕੰਮ ਛੇਤੀ ਲੇਟ ਹੋ ਜਾਣਾ ਉਹਨਾਂ ਨੇ ਆ ਜਾਣਾ ਆ ਸਬਜ਼ੀਆਂ ਸੂੜੀਆਂ ਟਿਕਾ ਲਿਆ ਤੇਰੇ ਉਹ ਨਹੀਂ ਦੁਕਾਨ ਨਾ ਕਰ ਬੈਠੀ ਰੋ ਆਹ ਬੀਬੀ ਨੂੰ ਕੋਈ ਲੋੜ ਨਹੀਂ ਇੱਕ ਤਾਂ ਸਬਜ਼ੀਆਂ ਦਾ ਇਹ ਆ ਕਿ ਸਬਜ਼ੀਆਂ ਇੱਕ ਦੀ ਸਾਡੇ ਆਪਣੇ ਹੋਈਆਂ ਨਹੀਂ ਕੋਈ ਮੁੱਲ ਲੈਣੀਆਂ ਪੈਂਦੀਆਂ ਸਾਰੀਆਂ ਇਹਨਾਂ ਨੂੰ ਮੈਂ ਮੋਰੀ ਜੀ ਨਾ ਬੰਦੇ ਇਹ ਉਹਨਾਂ ਦਾ ਆਸਲਾਦ ਬਾਤ ਚ ਚਾਰਵੇਂ ਕਹਿੰਦੇ ਵੀ ਅੱਜ ਅੱਜ ਬੇਬੇ ਚਾਰ ਬਣਾਉਗੀ ਉਹ ਸਵਾਦ ਬਣਾਉਂਦੀ ਨਹੀਂ ਬਣਾਉਣਾ ਉਹਨੇ ਮੈਂ ਕੋਈ ਨਹੀਂ ਬਣਾਉਣਾ ਤੇ ਗਾੜੀ ਮੈਂ ਨਹੀਂ ਲੋਏ ਨਹੀਂ ਆਮਲੇ ਦੇ ਚਾਰ ਗੱਦਾਂ ਦਾ ਪਉਣਾ ਪਹਿਲਾਂ ਨਹੀਂ ਤੇ ਇੰਨੀ ਇੰਨੀ ਖਾਤਰਦਾਰੀ ਕੀ ਚਾਰ ਚੂਰ ਪਾ ਕੇ ਵੀ ਦੇਣਾ ਉਹਨਾਂ ਨੂੰ ਚੁੱਕ ਲੈ ਆਹੋ ਦੇਣਾ ਨਹੀਂ ਉਹਨਾਂ ਨੂੰ ਰੱਖਣਾ ਤੇ ਬੀਬੀ ਗੱਲ ਹੀ ਕਰੇ ਆਪੇ ਹੀ ਕਰ ਲਓ ਬੀਬੀ ਨੇ ਨਹੀਂ ਕਰਨਾ ਮੈਂ ਨਹੀਂ ਕਰਨਾ ਤੁੰਨਾ ਆ ਬਣਾਉਣਾ ਮੈਂ ਰਹਿਤਾ ਆ ਤਣੀਆਂ ਸਭ ਦਾ ਸਭ ਬਣਾ ਪਰ ਮੇਲਾ ਕੋ ਚੱਕਰ ਬੀਬੀ ਹੱਥ ਨਹੀਂ ਲਾਉਣਾ ਅੱਜ ਬੀਬੀ ਅੱਜ ਹੱਥ ਨਹੀਂ ਲਾਉਣਾ ਦੱਸਤਾ ਏ ਤੈਨੂੰ ਜੇ ਤੂੰ ਅੱਜ ਮੇਰੀ ਬੀਬੀ ਆ ਨਾ ਹੱਥ ਨਹੀਂ ਲਾਉਣਾ ਮੈਂ ਨਹੀਂ ਹੱਥ ਲਾਉਣਾ ਮੈਂ ਇਹਨਾਂ ਦੇ ਨਾਲ ਖਾਣ ਦਾ ਕਿਸਰਾਣੇ ਨੂੰ ਲੈ ਲਿਆ ਆਸਾਂ ਤਰੀ ਮਿਲਿਆ ਦੇ ਖਾਣ ਵਾਸਤੇ ਦਿਆਂਗੀ ਬੀਬੀ ਅੱਜ ਇਹਨੇ ਪੱਟੂ ਪੋਣਾ ਤੈਨੂੰ ਤੇ ਨਾ ਕਟਣੀ ਸਭ ਤੇਰਾ ਪੁੱਤਿਆ ਹੋਣ ਲੱਗੀ ਕੱਜ ਕੜਾ ਨਹੀਂ ਇਹ ਸਭ ਤੇਰਾ ਪੁੱਤਿਆ ਦੇਖ ਤੇ ਸਹੀ ਆ ਦੇ ਦੇਣਾ ਸਬਜੀ ਕਟਣੀ ਕਿ ਨਹੀਂ ਦੱਸ ਦੇ ਪਹਿਲਾਂ ਨਹੀਂ ਮੈਂ ਕਟਣੀ ਦੇਖਾ ਉਹਦਾ ਕਹਿੰਦੀ ਆਉਂਦੇ ਨਹੀਂ ਜੇ ਆਉਣ ਲੱਗੇ ਅੱਜ ਤੇ ਆਉਣ ਲੱਗੇ ਪਹਿਲਾਂ ਹੀ ਕਸ਼ ਪੈਨ ਲਾ ਪਿਆ ਕੱਢੂਗਾ ਮੈਨੂੰ ਮੈਂ ਕੋਠੇ ਆਹ ਤੇ ਬੀਬੀ ਨਹੀਂ ਮੈਂ ਠੀਕਾ ਲਿਆ ਜਦੋਂ ਜਦੋਂ ਫਿਰ ਉਹ ਆਉਂਦੇ ਉੱਥੇ ਗੱਲ ਆ ਗਈ ਤਾਂ ਉਹ ਆਉਂਦੇ ਤਾਂ ਫਿਰ ਕਹਿੰਦੀ ਲਿਆ ਪੁੱਤ ਮੈਂ ਆ ਵੀ ਕਰ ਦੇਣੀ ਪੁੱਤ ਪੁੱਤ ਓਏ ਯਾਰ ਉਹ ਸੂਰਮੇ ਇਲਾਕੇ ਦੇ ਹੈ ਇਦਾਂ ਹੀ ਆਪਣੇ ਪਰਸਾਰਿਆਂ ਨੂੰ ਉਹਨਾਂ ਨਾਲੇ ਕੱਲ ਦੀ ਗੱਲ ਨਹੀਂ ਭੁੱਲੀ ਅਜੇ ਔਰ ਬੀਬੀ ਆ ਭੁੱਲਣਾ ਨਹੀਂ ਕਿਤੇ ਗੱਲ ਜਿਹੜੀ ਕੱਲ ਕਹੀ ਆ ਭੁੱਲੀਓ ਪਰਸੋਂ ਦੀ ਗੱਲ ਹੈ ਇਹਦੇ ਨੇ ਕਿੰਨੇ ਆ ਬੀਬੀ ਕੀ ਬੀਬੀ ਕੀ ਕਹਿੰਦੀ ਹੈਗੀ ਮੰਮੀ ਇਹਨਾਂ ਦੇ ਕਿੰਨੇ ਆ ਇਹ ਨਾ ਮੇਰੇ ਤਾਂ ਕਹਿੰਦੀ 12 ਮਾਰਾ ਫੁੱਟ ਦੇ ਆ 12 ਮਾਰਾ ਫੁੱਟ ਦੇ 6 ਤੇ ਕੋ 3 ਇੰਚ ਆਏ ਕੋਈ 4 ਇੰਚ ਆ ਫਿਰ ਕਿਵੇਂ 12 ਹੋਣਗੇ 12 ਵੀ ਹੋਣਗੇ ਜਵਾਨ ਆ ਉਹ ਬੱਚਾ ਬੈਠ ਕਰਾ ਜਿਆਦਾ ਗੱਲਾਂ ਨਹੀਂ ਸੁਣਨੀਆਂ ਮੈਂ ਮੈਨੂੰ ਛੇਤੀ ਨਾਲ ਸਭ ਦੇਖ ਹੋ ਜਾਣਾ ਬਾਈ ਮੇਰੇ ਲੱਗੋ ਚੱਕਲਾ ਪਤਾ ਕਿੰਨੇ ਤੇ ਨਹੀਂ ਆਉਣਾ ਉਹਨਾਂ ਨੇ ਉਹਨਾਂ ਤਾਂ ਮੈਂ ਕਰਾ ਦੇ ਤੇਰੇ ਅੰਗ ਨੂੰ ਨਾ ਜਾ ਕੇ ਕੱਲ ਲੱਗ ਤੁਰੇ ਹੀ ਰਹਿੰਦੇ ਆ ਨਹੀਂ ਨਹੀਂ ਆ ਮੈਂ ਕਰੇ ਦੇ ਦੇ ਜਾਂ ਤੋ ਇਹ ਸਬਜ਼ੀ ਕਰਨੀ ਹੈ ਇਹਨਾਂ ਦਾ ਜਾ ਪੜਾ ਕੇ ਰਾਜੀ ਨੂੰ ਬੀਬੀ ਸੱਚੀ ਦੱਸ ਦੇ ਇਹ ਸਬਜ਼ੀ ਕਦੀ ਤੇਰੇ ਰਿਸ਼ਤੇਦਾਰਾਂ ਨੇ ਖਵਾਈ ਏਦਾਂ ਏਦਾਂ ਉਹ ਦੇਖ ਤੇ ਸਹੀ ਦੇਖ ਤੇ ਸਹੀ ਕੱਡ ਰੋਟੀਆਂ ਖਾਂ ਚਾਵਾ ਦਾ ਕੋਟ ਫੀਣਦਾ ਬਰੀ ਸਾਬ ਕੱਲ ਇਹਨੇ ਨਾ ਕੱਲ ਬੀਬੀ ਕੱਲ ਗ੍ਰਿੰਦਰ ਨੂੰ ਚੰਗੀ ਤਰ੍ਹਾਂ ਬੁਲਾਇਆ ਨਹੀਂ ਇਹਨੇ ਮੈਂ ਦੇਖਿਆ ਹਿਸਾਬ ਲਾ ਕੇ ਬੇਬੇ ਉਹ ਤਾਂ ਛੱਡ ਆਹ ਹੁੰਦਾ ਪਾਣਾ ਮਰੀਂ ਮੇਰੀ ਬਾਤ ਸੁਣ ਆਰੇ ਪੰਜ ਛੇ ਦਿਨ ਰਹਿ ਕੇ ਗਈ ਤੇਰੇ ਧੀ ਤੇ ਜੁਆ ਕੀ ਗੱਲੋਂ ਭੁੱਖੇ ਗਿਆ ਕਹਿੰਦੇ ਚਾਹ ਵੀ ਨਹੀਂ ਪੁੱਛੀ ਕਹਿੰਦੇ ਚਾਹ ਵੀ ਨਹੀਂ ਪੁੱਛੀ ਹੋਰਾਂ ਨੇ ਕਿੱਥੇ ਜਾਣਾ ਆ ਦੂ ਗੱਲ ਨਹੀਂ ਕਰੀ ਮੇਰੀ ਗੱਲ ਸੁਣ ਬੀਬੀ ਨੇ ਹੱਥ ਕਿੱਦਾਂ ਫੜਿਆ ਲੋਕਾਂ ਦੇ ਘਰ ਜਾਣ ਨਹੀਂ ਇੱਥੇ ਆਉਂਦਾ ਤੇ ਤੂੰ ਕਿਹਾ ਚਾਹ ਨਹੀਂ ਪੁੱਛੀ ਬੀਬੀ ਆ ਆ ਗੁੱਟ ਫੜਨਾ ਜਿਹੜਾ ਬੜੀ ਮਾੜੀ ਗੱਲ ਆ ਅਰਜੰਟਲ ਹੋਣੀ ਕਹਿੰਦਾ ਕਿੱਦਾਂ ਮੈਂ ਖੋਂਦੀ ਜੇ ਮੈਂ ਗੁੱਟ ਫੜਨ ਤੇਰੇ ਤੇ ਥੱਲੇ ਲੱਗੀ ਆਹੋ ਨਹੀਂ ਕਟਣੀ ਮਤਲਬ ਸੌਜ ਨਹੀਂ ਕਟਣੀ ਨਹੀਂ ਕਟਣੀ ਆਨੇ ਯਾਰ ਨਹੀਂ ਕਟਣੀ ਕਰ ਦੇ ਨੀ ਭਰਾਵਾ ਨਾ ਆਏ ਮੇਰੀ ਸਾਸੇ ਇੱਕ ਪਾਸੇ ਮੈਨੇ ਦਿੰਦੀ ਆਉਦੇ ਨਹੀਂ ਦੂਜੇ ਪਾਸੇ ਮੈਂ ਹੁਣ ਤੂੰ ਨਹੀਂ ਕੱਟ ਸਕਦੇ ਆਹ ਉਹ ਆਪੇ ਆਣ ਕੇ ਕੱਟ ਲੈਣਗੇ ਉਹਨਾਂ ਨੇ ਨਹੀਂ ਆਉਣਾ ਫੋਨ ਕਰਨ ਲੱਗੀ ਬਸ ਕਰ ਦੇ ਕਰ ਦੇ ਕਰ ਦੇ ਫੋਨ ਬੀਬੀ ਫੋਨ ਬੀਬੀ ਦੇ ਬੀਬੀ ਗੱਲ ਹੈ ਤੂੰ ਕੱਟਾ ਇਹਨੇ ਹੁਣ ਪਤਾ ਕੀ ਕਹਿਣਾ ਫੋਨ ਕਰਕੇ ਉਹਨਾਂ ਨੂੰ ਕਿ ਉਹ ਕਹਿੰਦੀ ਵੀ ਮੈਂ ਨਹੀਂ ਸਬਜ਼ੀਆਂ ਚ ਲੜੀਆਂ ਆਹ ਕਰਨ ਲੱਗੀ ਫੋਨ ਹਟਾਲਾ ਇਹਨੂੰ ਬੀਬੀ ਚੰਗਾ ਨਹੀਂ ਲੱਗਦਾ ਹਟਾਲਾ ਫੋਨ ਮੂੰਹ ਨਾ ਲਾਈ ਤੱਕ ਵਾਰ ਹੋ ਜਾਂ ਬੀਬੀ ਫੋਨ ਲਾ ਫੋਨ ਲਾਤਾ ਮਾਮੀ ਨੂੰ ਮੈਂ ਕੀ ਦੱਸਣਾ ਸੋਨੀ ਦਾ ਦੱਬ ਬਣ ਗਈ ਪਹਿਲਾਂ ਕਹਿੰਦੀ ਵੀ ਆਉਂਦੇ ਨੇ ਜੱਜ ਆਉਣ ਲੱਗੇ ਮੈਂ ਤਾਂ ਚੱਲ ਸਬਜੀ ਇੱਕ ਦੋ ਬਣਾਈ ਬੀਬੀ ਨੇ ਫੋਨ ਲਾ ਦੇ ਤੂੰ ਕਰਨਾ ਨਾ ਦੱਸਣਾ ਨਹੀਂ ਮਗਾ ਐ ਨਾ ਆਇਓ ਆ ਵੇਖ ਲੈ ਰਾਣੀ ਨਾ ਆਇਓ ਨਹੀਂ ਆਇਆ ਤਾਂ ਨਾ ਇਹਨੂੰ ਕਾ ਫੋਨ ਲਾ ਫੋਨ ਲਾ ਕਰਦਾ ਰੋ ਇਹ ਨਾ ਦੱਸਦਾ ਕਿ ਕਾਹਦੀ ਜਾਨ ਲਾਣ ਦੀ ਇਹ ਨਹੀਂ ਹਟਦੀ ਕਣਾ ਇਹ ਤੇ ਮੇਰੀ ਬੱਸ ਸਾਮਤ ਆਈ ਰਹਿੰਦੀ ਸਾਰਾ ਦਿਨ ਅੱਜ ਹੀ ਆਉਣਾ ਹੈ ਅੱਛਾ ਉਹਨੂੰ ਕਿਦਾਂ ਦਾਹ ਤੇ ਤੇਰੀ ਸਾਮਤ ਉੜੀ ਆ ਅਰੇ ਉੜੀ ਆ ਸੁਣਿਆ ਇਹਨੂੰ ਕੋ ਕਹਿੰਦਾ ਵੀ ਉਹ ਤੇ ਚਾਰ ਸਾਲ ਦੀ ਹੋ ਗਈ ਹੈ ਨਹੀਂ ਮੇਰੀ ਗੱਲ ਸੁਣ 104 ਸਾਲ ਦੀ ਹੋ ਗਈ ਤੇ ਕੀ ਗੱਲ ਮੰਜੇ ਤੇ ਪੈ ਜਾਵੇ ਉਹ ਦੇ ਤੇ ਸਹੀ ਮਤਲਬ ਇਹ ਤੇ ਇੰਨਾ ਤੇ ਨਹੀਂ ਹਾਂ ਮਿੰਟ 'ਚ ਆਪਣੇ ਭਰਾਵਾਂ ਪਰਜਾਈਆਂ ਨੂੰ ਫੋਨ ਲਾ ਲੰਦੀ ਕਿ ਬੀਬੀ ਡਰਦੀ ਆ ਨਹੀਂ ਉਹ ਡਰ ਕੇ ਹੈਗਾ ਨਾ ਆਉਣ ਕਿ ਹੋ ਉਹ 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 ਮੇਰੇ ਕੋਲ ਮੇਰੇ ਕੋਲ ਉਹ ਹਾਂ ਮੈਂ ਤਾਂ ਦੱਤਾ ਫੋਨ ਕਰਕੇ ਚੁੱਕ ਕੇ ਰੱਖ ਦਿੱਤਾ ਦੱਸ ਦਿੱਤਾ ਉਹਨਾਂ ਨੂੰ ਮੈਂ ਰੱਖ ਦਿੱਤਾ ਬੀਬੀ ਬੀਬੀ ਫੋਨ ਕਾਲ ਹੀ ਲਾ ਲੰਦੀ ਚੱਕ ਕੇ ਮਿੰਟ ਜੀ ਇਹ ਨਹੀਂ ਗੱਲ ਹੈ ਸਮਝੋ ਉਹ ਨੂੰ ਉਹ ਤੋਂ ਨਹੀਂ ਨਾ ਹੁਣ ਸਕੀ ਨਾ ਕੋਈ ਮੈਂ ਨਹੀਂ ਝਾੜੂ ਮੈਂ ਮਰਾਤਾ ਤੇ ਸਬਜ਼ੀਆਂ ਵੀ ਨਹੀਂ ਛਿੱਲ ਸਕਦੇ ਹੈ ਝਾੜੂ ਮੈਂ ਮਰਾਤਾ ਆਉਣਾ ਕਿਉਂਰੇ ਕਿਤੇ ਆਹ ਪਟਿਆਲੇ ਵਾਲੇ ਆਉਦੇ ਨੇ ਤੇ ਪਟਿਆਲੇ ਵਾਲੇ ਆ ਆਹ ਸੋ ਹਾਂ ਪਟਿਆਲੇ ਵਾਲੇ ਕਿੱਦਾਂ ਹੁੰਦੇ ਨੇ ਹਾਂ ਪਟਿਆਲੇ ਮੇਰੇ ਅੰਕਲ ਇੱਦਾਂ ਦੇ ਤਾਂ ਉਦਾਂ ਦੇ ਆਪਣੇ ਨੂੰ ਦੇਖੇ ਕਿੰਦੀ ਤਰੀਕ ਕਰਦੀ ਆਂਦਾ ਗਾਸ਼ ਪੈ ਗਿਆ ਅੱਜ ਮੇਰੇ ਭਰਾ ਪਰਜਾਈ ਆਉਣ ਲੱਗੇ ਵਿਚਾਰੇ ਮਾਹੀ ਗਦੇ ਹਾਂ ਤੇ ਆਹਰ ਮੈਂ ਕਹਿੰਦੀ ਤਿੰਨ ਮੇਰੇ ਲਈ ਹੋਣੀ ਆਂ ਮੈਂ ਤੈਨੂੰ ਮੈਂ ਨਾਮ ਨਾਲ ਖਾਨਦੇ ਨੂੰ ਤੂੰ ਬਹਾਨਾ ਕਪੜਾ ਮਾਂ ਬੀਬੀ ਰੈਤਾ ਬਣ ਰਿਹਾ ਰੈਤਾ ਦੇ ਚੀਜ਼ ਆ ਲੈ ਕੇ ਅਖੀਰੇ ਲੈ ਕੇ ਮਾਂ ਤੇਰੇ ਘਟਮ ਮਟਾ ਕਰਿਆ ਆਂ ਮੂਲੀਆ ਮੂਲੀਆ ਸਲਾਦ ਵਾਤਾ ਨੂੰ ਬਣਾਉਣਾ ਨਹੀਂ ਬਣਾਉਣਾ ਕੋਸ਼ਿਸ਼ ਵਿਚਾਰਿਆਂ ਨੇ ਕਹਿਤਾ ਬੰਦ ਕਰਤਾ ਆਹ ਤੁਹਾਡੇ ਨੂੰ ਨਹੀਂ ਬਣਾਉਣਾ ਤੇਰੀ ਆ ਵੇਖ ਲਾ ਆ ਆਏ ਕੀਤਾ ਆ ਵੇਖ ਲਾ ਆ ਕੀ ਕੀਤਾ ਬੀਬੀ ਇਹਨੇ ਦੇਖ ਲਾ ਬੜੀ ਬਹੁਤ ਹੈ ਹੋਣੀ ਬੜੀ ਬਹੁਤ ਬੀਬੀ ਆ ਸੁੱਟਦਾ ਸਾਰਾ ਕੋ ਯਾਰ ਆ ਛੋੜ ਦੇ ਨਹੀਂ ਕਿ ਮੈਂ ਯਾਰ ਆ ਆ ਆ ਬੀਬੀ ਆ ਕੰਮ ਨੇ ਚੰਗਾ ਕੀਤਾ ਇਹ ਸਬਜ਼ੀ ਐ ਦਾ ਸੁੱਟਣ ਹੁੰਦੀ ਆ ਕਰ ਕਹਿੰਦੇ ਇਹ ਬਹੁਤ ਮਗੜ ਗਈ ਜਾਨੀ ਉਹ ਸੁੱਟਦੇ ਤੇ ਮੂਲੀਆਂ ਪਰੋਥੇ ਪਾਈ ਆ ਲੈਆਂ ਹੀ ਮੂਲੀਆਂ ਨਾਲ ਸਲਾਦ ਨਾਲੇ ਪਰੋਥੇ ਵਾਹੇ ਆ ਤੀ ਉਹ ਤੇਰਾ ਬੀਬੀਆ ਮੂਲੀਆਂ ਵੀ ਸੁੱਟਤੀਆਂ ਜਿੱਤੀ ਰਮਾ ਸਾਦਾ ਬਕਾਣੀ ਰਹਿ ਗਏ ਤੇ ਬਹੁਤ ਵਧੀ ਜਾਂਦੀ ਮੈਨੂੰ ਕੀ ਜਾਣਦੀ ਆ ਮੈਨੂੰ ਤੇਰੇ ਸਾਹਮਣੇ ਮੂਲੀਆਂ ਉਹ ਮਾਰੀਆਂ ਚੱਕ ਕੇ ਯਾਰੇ ਨੇ ਆ ਦੇ ਦੇ ਸਹੀ ਸਬਜ਼ੀ ਤੇ ਦੇ ਬੀਬੀ ਉਹ ਤੇਰਾ ਭਲਾ ਹੋ ਜਾਏ ਤੁਹਾਡੇ ਤੇ ਨੀਂਦਾ ਨਾ ਚੁੱਕਦੇ ਨੇ ਤੁਹਾਡੇ ਵੀ ਚੁੱਕ ਕੇ ਬਣਾਵਾ ਬੀਬੀ ਇਹ ਚਕਾ ਦੇ ਇਹਨੂੰ ਇਹ ਚਕਾ ਚੁੱਕ ਲੈ ਜੇ ਤੂੰ ਚੱਕੇਂਗੀ ਤੇ ਫੇਰ ਹਾਂ ਇਹਨੂੰ ਕਹਿ ਦੇ ਇਹ ਤਾਂ ਠੇਕ ਕੱਟਾ ਜੀ ਚੁੱਕੇ ਨੇ ਜਿੱਦਾਂ ਖਲਾਦੀ ਉਹਨਾਂ ਚੁੱਕੂ ਆਹ ਉਹਦੇ ਜੇ ਨਾ ਜੇ ਨਾ ਹੱਥਾਂ ਦਾ ਖਲਾਦੀ ਉਹਨਾਂ ਨਾਲ ਉਹਨਾਂ ਨਾਲ ਚੁੱਕ ਕੱਟਨੇ ਕੱਢ ਲਈ ਹੁਣ ਉਹਨਾਂ ਨੇ ਉਹਨਾਂ ਨੂੰ ਤੁਹਾਨੂੰ ਕੱਟ ਕੇ ਬਣਾ ਕੇ ਜਾਂ ਨਹੀਂ ਬਣਨੀਆਂ ਹੁਣ ਸਭ ਦੀ ਸਭ ਦੀ ਕੋਈ ਹੁਣ ਬਣਾ ਦੇਣਾ ਸਾਰਿਆਂ ਨੂੰ ਕੱਢਾਣੀਆਂ ਮੈਂ ਆਇਓ ਅੱਜ ਦੇਖਿਆ ਇਹਦਾ ਗੁੱਸਾ ਬੀਬੀ ਆਹ ਗੱਲ ਮੈਨੂੰ ਨਹੀਂ ਚੰਗੀ ਲੱਗੀ ਇਹ ਲਾ ਗੁੱਸਾ ਮੈਨੂੰ ਨਹੀਂ ਚੰਗੀ ਲੱਗੀ ਆ ਗੱਲ ਯਾਰ ਇਦਾਂ ਨਹੀਂ ਚੱਲਦੇ ਕੰਮ ਆ ਵੀਲਾ ਮਿੰਟ ਚ ਗੁੱਸੇ ਨਾਲ ਲੈ ਗਈ ਚੱਲ ਛਿੱਲ ਦੇ ਬੀਬੀ ਤੂੰ ਹੀ ਮਾੜੀ ਮੋਟੀ ਮੰਨ ਜਾ ਚੱਲ ਯਾਰ ਇਹ ਤਾਂ ਕੋਰੀ ਆ ਯਾਰ ਛਿੱਲ ਲਾ ਯਾਰ ਕੁਝ ਨਹੀਂ ਹੁੰਦਾ ਯਾਰ ਉਏ ਹੈ ਨਹੀਂ ਕੋਲਾ ਤੇਰੇ ਆਉਂਦੇ ਨਹੀਂ ਆਉਂਦੇ ਇਹ ਜਲਾਲੇ ਵਾਲਿਆਂ ਦੀ ਧੀ ਆ ਹਾਂ ਹੁਣ ਜੀ ਇਹਨੇ ਤੈਨੂੰ ਇਹਨੇ ਤੈਨੂੰ ਬੀਬੀ ਇਹਨੇ ਤੈਨੂੰ ਥੱਲੇ ਲਾ ਹੀ ਲੈਣਾ ਆ ਹੌਲੀ ਹੌਲੀ ਇਹ ਜਲਾਲੇ ਵਾਲੀ ਦੀ ਧੀ ਆ ਕੋਈ ਗੱਲ ਨਹੀਂ ਮੈਂ ਥੱਲੇ ਲੱਗਦੀ ਕਿਹਦੇ ਨਹੀਂ ਬੀਬੀ ਥੋੜਾ ਬਤਾ ਹੋਣ ਲੱਪਿਆ ਕੰਮ ਜਿਹੜੇ ਹਿਸਾਬ ਨਾਲ ਸਬਜ਼ੀਆਂ ਛੁੱਟਣ ਲੱਗ ਪਈਆਂ ਮੰਮੀ ਤੇ ਹੁਣ ਤੋਂ ਛਿੱਲਣ ਵੀ ਲੱਗ ਪਈਆਂ ਕੀ ਫੇਰ ਰਹਿ ਗਿਆ ਸਾਡਾ ਮੇਰੀ ਵੀ ਟੌਰ ਮਰ ਗਈ ਤੇਰੀ ਵੀ ਮੈਂ ਤੇਰੇ ਨਾਲ ਮੇਰੀ ਸੀਗੀ ਮੇਰੀ ਵੀ ਹੋ ਗਿਆ ਕੰਮ ਹੈਂ ਨਹੀਂ ਕੀ ਕਰ ਰਹੇ ਹੋ ਹੋਰ ਮੋਟੀ ਮੱਥਾ ਨਾਲ ਖੜੀ ਹੋ ਜਾ ਨਾ ਤੈਨੂੰ ਨਹੀਂ ਚੁਕਣੀ ਕਿਉਂ ਨਹੀਂ ਚੁਕਣੀ ਤੇਰੀ ਨੀਂਦ ਚੰਗੀ ਹੈ ਮੇਰੀ ਨੀਂਦ ਚੰਗੀ ਉਹ ਤਾਂ ਬਾਹਰ ਤੱਕ ਖਾਣੀ ਸਾਰੀਆਂ ਤਾਂ ਨਹੀਂ ਖਾ ਜਾਣੀਆਂ ਤੂੰ ਹੀ ਖਾਣੀਆਂ ਮੈਂ ਤੇ ਦਵਾਣਾ ਬੀਬੀ ਆਓ ਐਦਾਂ ਰੱਖ ਗੱਡ ਕੇ ਇਹਨੂੰ ਕੰਮ ਹੈ ਉਹਦਾ ਮੂੰਹ ਜਿੰਦ ਕਰ ਦ ਫੜ ਲਈ ਜੇ ਉਹਨਾਂ ਨੇ ਮਨ ਜਵਾਬ ਦੇਤਾ ਵੀ ਨਾ ਆਉਂਦੇ ਉਹਦੇ ਉੱਧਰ ਛੱਡ ਦੇ ਸਭ ਮੈਨੂੰ ਛੱਡ ਕੇ ਛੱਡ ਦੇ ਮੈਨੂੰ ਕੀ ਯਾਰ ਕੀ ਤੂੰ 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 ਕੀ ਜਲੂਸ ਕੱਢਿਆ ਮੇਰੀ ਗੱਲ ਸੁਣ ਲਓ ਹਟਣਾ ਕਿ ਨਹੀਂ ਹਟਣਾ ਤੂੰ ਬੀਬੀ ਬੀਬੀ ਕੋ ਕ੍ਰੀਮ ਲਾ ਕੇ ਆਈ ਯਾਰ ਲਾਲ ਜਣੀ ਲੱਗੰਦਿਆ ਮੈਂ ਲਾਈਆਂ ਕਦੀ ਕ੍ਰੀਮਾਂ ਲਾਉਂਦੀ ਹੁੰਦੀ ਤੇ ਇਦਾਂ ਨਹੀਂ ਆਉਂਦੀ ਗੋਰਾ ਚੜਾਣੇ ਆਂਗੇ ਚੜਾਣੇ ਦੇਖੀ ਬੰਸ ਬੰਨ ਕੇ ਰੱਖੀ ਕੋਰਾ ਰੰਗ ਸੋਹਣਾ ਇੰਨਾ ਇੱਥੇ ਆਈ ਸਾੜ ਕੇ ਸੋਹਾ ਕਰਤਾ ਤੂੰ ਕਾਲਾ ਇਸ਼ਾਰਾ ਕਰ ਹਾਂ ਤੈਨੂੰ ਬਹੁਤ ਸਾੜ ਦਿੱਤਾ ਇਦਾਂ ਸਾੜਿਆ ਸਾੜਿਆ ਤੇਰਾ ਇਦਾਂ ਰੰਗੀ ਜਦੋਂ ਆਈ ਮੈਂ ਜਿੱਦਣ ਆਈ ਬੀਬੀ ਕਿਦਾਂ ਦਾ ਰੰਗ ਹੀ ਇਹਦਾ ਸਰਦਾਰੀ ਚਕਾ ਕਾਢ ਲਈ ਸਾਡੇ ਉੱਤੇ ਸਰਦਾਰੀ ਲੱਗਦਾ ਨਹੀਂ ਰੋ ਕੋ ਨਹੀਂ ਇਹਦਾ ਜਨਾ ਕਹਿੰਦੀ ਮੇਰਾ ਰੰਗ ਗੋਰਾ ਸੀ ਇੱਥੇ ਕਾਲਾ ਹੋ ਗਿਆ ਸਹੀ ਗੱਲ ਆ ਤਾਂ ਹੁਣ ਰੋਜ਼ ਤਾਂ ਮੈਨੂੰ ਪਹਿਨੇਗਾ ਕੀ ਕਰਨਾ ਨਹੀਂ ਨਹੀਂ ਇਹਦਾ ਰੰਗ ਕਹਿੰਦੀ ਮੇਰਾ ਰੰਗ ਇਹਦਾ ਨਹੀਂ ਇਹ ਇੱਥੇ ਆਣ ਕੇ ਗੋਰੀ ਬਈ ਇਹ ਕਿੱਥੇ ਗੋਰੀ ਬਣਦੇ ਆਪਾਂ ਤੇਨ ਭਾਂ ਫੜਾ ਕੇ ਨਹੀਂ ਕਰੀਂ ਨਾ ਉਹ ਬੜੀ ਗੋਰੀ ਕਰੀਂ ਨਾ ਆਈ ਤੇਰੇ ਸਾਡੇ ਵਾਲੇ ਸਾਰੇ ਸਾਰੇ ਹੋਏ ਆ ਗਏ ਸਾਰੇ ਹੋਗੇ ਸਾਡੇ ਵਾਲੇ ਗੋਰੇ ਦੇਖ ਕੇ ਤਾਂ ਸਾਰੇ ਹੀ ਗੋਰੇ ਹੋਗੇ ਮੁੜ ਕੇ ਮਤਲਬ ਬਾਅਦ ਚ ਹੋਏ ਇੱਥੇ ਯਾਰ ਦੇਖ ਮੇਰਾ ਪਰਿਵਾਰ ਕਿਹੋ ਜਿਹਾ ਹੋਣਾ ਸਾਰੇ ਗੋਰੇ ਹੋਵੇ ਦੇ ਦੇ ਮੇਰੇ ਬਾਪੂ ਦੇ ਰੰਗ ਦੇ ਨਾਲ ਤਾਂ ਤੁਹਾਡਾ ਕੋਈ ਵੀ ਜੀਨ ਮੁਕਾਬਲਾ ਕਰਦਾ ਜਿੱਦਾਂ ਦਾ ਹੁੰਦਾ ਮੈਂ ਤਾਂ ਕਹਿੰਦੀ ਬਾਪੂ ਵਾਲਾ ਨਹੀਂ ਪਣੀ ਤੂੰ ਬਹੁਤ ਹੈ ਨਹੀਂ ਫਿਰਦਾ ਕਿਹੜੀ ਗੱਲ ਦੇ ਕਿਹੜੀ ਗੱਲ ਦੀ ਅਹੀਂ ਗੋਰੇ ਸੀਗੇ ਸਾਡੇ ਰਾਮ ਨੂੰ ਸਾਹਮਣੇ ਆਇਆ ਨਾ ਉਹ ਬਲਿਸ਼ਕ ਦਾ ਕਾਲਾ ਰੰਗ ਮਮੀ ਮਮੀ ਫੇ ਕਾਪੂ ਆ ਕਾਪੂ ਆ ਕਿਦਾਂ ਕਾਲੀ ਜਾਵੇ ਆਪੂ ਆ ਆਪੂ ਬਹੁਤ ਹੋਰੀ ਜਾ ਉਹ ਕਿਹਦੀ ਬੋਲੀ ਉਹ ਲੱਗਦੀ ਚਲ ਗਈ ਉਹ ਲੱਗਦੀ ਨਹੀਂ ਉਹ ਕਿੱਧਰ ਜਾ ਰਹੀ ਉਹ ਆਗਰੇ ਪੂਆਗਰੇ ਸਾਊਥ ਅਫਰੀਕਾ ਚ ਲੈ ਜਾਂਦੀ ਆ ਲਗਦਾ ਸਭ ਪਤਾ ਪੂਆ ਗਰੇ ਸਾਊਥ ਅਫਰੀਕਾ ਚ ਲਿਆਂਦੀ ਏ ਕਾਲੇ ਦੇਸ਼ ਚ ਹੁਣ ਐਨੇ ਪੂਆ ਤਾਂ ਨੀ ਕਾਲੀ ਚੱਲੀ ਗੋਰੀ ਏ ਸਾਰੇ ਨੇ ਦੇਖੀ ਕਿੰਨੀ ਗੋਰੀ ਏ ਹੈ ਨਹੀਂ ਇਹਦਾ ਰੰਗ ਤਾਂ ਗੋਰਾ ਹੋਇਆ ਹੀ ਗੋਰਾ ਹੋਇਆ ਗੋਰਾ ਕੋਨਾ ਤਾਂ ਬੱਕ ਗਿਆ ਕੋਈ ਨੀ ਭਲਾ ਹੁਣ ਤਾਲਾ ਹੋ ਗਿਆ ਹੰਕਾਰ ਨਾਲ ਇਧਰ ਕਾਲਾ ਹੋ ਗਿਆ ਨਹੀਂ ਨਹੀਂ ਹੋਰ ਵੈਨ ਨੂੰ ਪਾਈ ਨਹੀਂ ਇਹ ਹੁਣ ਮੁਰਦਾ ਹੋਰ ਦਾ ਲਿਆਪੇ ਨਹੀਂ ਨਹੀਂ ਹੁਣ ਹੁਣ ਗੋਰਾ ਹੋਇਆ ਕਰੀਮਾਂ ਲਾਈਆਂ ਜੇ ਫੇਰ ਲਾਉਣੀ ਕਰੀਮ ਮੈਂ ਆ ਮੈਂ ਕੋਈ ਵੀ ਵੀ ਮੈਂ ਉਦਨ ਲਾਈ ਵਧੀਆ ਲੱਗੀ ਆਪੇ ਲਾ ਲੈਂਦੀ ਆਵੇਂ ਕੰਨ ਮੈਂ ਇੰਨਾ ਜੋੜ ਲਾਉਣਾ ਨਹੀਂ ਲਾ ਲੈਂਦੀ ਆਪੇ ਰੋਜ਼ ਲਾਉਂਦੀ ਆ ਇਹ ਫਿਰ ਮੇਰਾ ਜਾਸਰਾਉਣਾ ਮੇਰੇ ਹਿਸਾਬ ਨਾਲ ਰੱਖੀ ਹੈ ਕਰੀਮ ਹਨਾ ਸਾਰੇ ਭੂਠ ਹੋ ਗਏ ਮੈਂ ਨਹੀਂ ਰੱਖਿਆ ਰੱਖਿਆ ਕੋਈ ਇਸ ਪਾਊਡਰ ਬਗਰ ਆ ਲੱਕ ਇਸ ਪਾਊਡਰ ਮੰਮੀ ਕਹਿੰਦੀ ਖੇਸ ਪਾਊਡਰ ਖੇਸ ਪਾਊਡਰ ਤੇ ਲਾਉਂਦੀ ਬਾਚ ਪਹਿਲਾ ਕਰੀਮਾ ਲਾਉਂਦੀ ਆ ਇਹ ਇੰਨਾ ਧਿਆਨ ਰੱਖਦੀ ਆਂ ਆਵਰ ਸੁਣ ਇੱਥੇ ਫੋਨ ਰੱਖ ਦੇ ਜਿਵੇਂ ਮੇਰਾ ਬਿਸਤਰਾ ਦੇਖ ਕੇ ਜੇ ਕੁਝ ਨਿਕਲੇਗਾ ਤਮ ਫੇਰ ਮੈਂ ਇਹਦੇ ਤੇ ਚੁੱਕ ਕੇ ਰੱਖ ਲੈਂਦੀ ਕਿ ਫੋਨ ਨਾ ਲੈ ਆਂ ਮੇਰਾ ਤਾਲੇ ਲੱਗੂ ਧਾਰ ਲੱਗੂ ਮੇਰੇ ਤਾਲੇ ਲੱਗਿਆ ਕਰ ਨਹੀਂ ਹਾ ਗੋਟ ਨੂੰ ਕੋ ਫੜਦੀ ਬੀਬੀ ਪੈਂਦੀ ਆ ਬੈਂ ਇਹ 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 ਤਾਂ ਕਹਿੰਦੀ ਇਹ ਪੇਸ਼ ਨਹੀਂ ਜਾਂਦੀ ਜੇ ਕੋਈ ਹਣੀ ਮੈਂ ਉਹ ਨੂੰ ਮੈਂ ਤਾਂ ਸਿਰ ਕਾੜ ਲਵਾਂ ਤੂੰ ਇਹ ਨਾ ਗੱਲਾਂ ਤੇ ਘੜਦਾ ਮੈਂ ਨਹੀਂ ਹਰਦੀ ਨਹੀਂ ਹਰਦੀ ਕਿ ਉਹ ਮੈਂ ਫੜੀ ਤਾਂ ਮੇਰੇ ਬਾਂ ਮੇਰੀ ਬਾ ਮੇਰੀ ਆਏ ਮੇਰੀ ਬਾ ਤੇ ਨਵੇਂ ਮੈਂ ਕੁਛ ਬੀਬੀ ਬੀਬੀ ਇੱਕ ਵਾਰੀ ਫੜ ਕੇ ਦੱਸੇ ਦੀ ਬਾ ਫੜੀ ਮੜੀ ਜੀ ਨਾ ਭਰਾਵਾ ਫੜ ਮੜੀ ਨੇ ਦੱਸ ਵੇ ਨੂੰ ਜੋਰ ਆਪਣਾ ਆ ਸਬਜ਼ੀਆਂ ਦਾ ਕੰਮ ਹੋ ਗਿਆ ਸਮਾਪਤ ਵੇਖੋ ਜੀ ਸਾਡੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਆ ਉਧਰ ਭਾਰਾਂ ਕਿ ਕਰਦੇ ਉਹ ਵੀ ਦੇਖਣ ਦੇ ਵੀ ਚੱਲਣ ਕੀ ਦਿਆ ਐਸੇ ਹੀ ਚੱਲਦਾ ਹੈ ਹਮਾਰੇ ਹਮ ਵਲੌਗ ਬਣਾਤੇ ਹੈ ਉਹ ਕਿਦਾਂ ਆਹ ਕੀ ਬਾਤ ਆ ਕੀ ਬਾਤ ਹੈ ਹੈ ਮੇਰੀਆਂ ਮਾਡਲਾਂ ਐ ਮੌਰਲਾ ਮੇਰੀਆਂ ਇਹਨਾਂ ਦੇ ਸਿਰ ਤੇ ਹੀ ਆ ਸਾਰਾ ਕੁਝ ਇਹਨਾਂ ਨੂੰ ਨਾ ਕੁਝ ਹੋਵੇ ਆਇਆ ਮੇਰਾ ਜੈਕਪੁਆਇੰਟ ਓਏ ਉਹ ਕਰਦਾ ਨਹੀਂ ਰੰਗ ਮੁੰਡਾ ਸਾਡੇ ਨਾਲ ਆ ਸਤੇ ਭਾਜੀ ਨਾਲ ਉਹ ਆ ਵੀ ਵੀ ਆਲੇ ਦਾਲੇ ਵਾਲੇ ਦੇਖਦੇ ਆ ਮੇਰਾ ਮਨ ਕਿੰਨਾ ਦੁਖੀ ਹੋਇਆ ਹੁਣ ਮੈਂ ਉਹਨਾਂ ਨੂੰ ਬੰਦ ਕਰ ਦਿੱਤਾ ਤੇ ਮੈਨੂੰ ਇੰਨਾ ਚਾਹੀਦਾ ਸਵੇਰ ਦਾ ਓ ਨਹੀਂ ਨਹੀਂ ਆਉਣਾ ਹੀ ਆ ਉਹਨਾਂ ਨੇ ਕੋਈ ਗੱਲ ਛਿੱਲ ਦੇਣਾ ਮੈਂ ਛਿੱਲ ਦੇਣਾ ਨਾ ਬੀਬੀ ਇਧਰ ਮੇਰੀ ਗੱਲ ਸੁਣ ਲੈ ਬਹੁਤੀ ਵੀ ਆਕੜ ਨਾ ਕਰ ਚੱਲ ਛਿੱਲ ਨਾ ਨਾ ਹੁਣ ਆ ਚੱਲ ਮੈਂ ਬੰਦ ਕਰਤਾ ਉਹਨੂੰ ਚਿੱਬੀ ਛਿੱਲ ਦੇ ਚੁੱਪ ਕਰਕੇ ਕਿਉਂ ਛਿੱਲਾਂ ਮੈਂ ਤੂੰ ਤਾਂ ਬੱਲੇ ਹੋ ਜੰਨਾ ਰਾਮ ਜੀ ਦੇ ਪੁੱਤ ਪਤਾ ਹੀ ਗੱਲਾਂ ਮੈਂ ਰੋਣਾ ਮੈਂ ਨਹੀਂ ਰੋਣਾ ਚਾ ਕਿਸੇ ਦਾ ਕਰ ਮੇਰੇ ਮਾਮੇ ਨੇ ਆਉਣਾ ਤੇ ਮਾਮੇ ਹੀ ਲੀ ਛੱਡ ਕੇ ਆਉਣਗੇ ਆਹ ਮੇਰੇ ਮਾਂ ਨੂੰ ਇੰਨੀਆਂ ਸਬਜ਼ੀਆਂ ਦੀ ਗਿਣਤੀ ਕਰਦੀ ਆ ਫਲਾਣੀ ਸਬਜ਼ੀ ਦੀ ਏਦਾਂ ਕਰਦੀ ਮੈਂ ਉੱਥੇ ਕਾ ਲਿਆ ਨਜ਼ਰ ਨਾ ਲਾਦੀ ਮੇਰੇ ਮਾਮਿਆਂ ਨੂੰ ਨਹੀਂ ਮੈਂ ਮੇਰੀ ਨਜ਼ਰ ਬਹੁਤ ਭਾਰੀ ਆ ਭਾਰੀ ਹਾਂ ਭਾਰੀ ਇਹ ਆਪਣੀਆਂ ਸਾਹਮਣੇ ਰੱਖੋ ਹਾਂ ਨਾ ਮੇਰੇ ਅੰਦਰ ਮੇਰੇ ਕੋਈ ਕੰਮ ਕਰਦਾ ਕਰਦਾ ਹਾਂ ਆ ਕਾਕਾ ਮੈਂ ਨਹੀਂ ਹੁਣ ਉਹਨਾਂ ਨੂੰ ਮੈਂ ਕਹਿ ਦਿੱਤਾ ਵੀ ਮੈਂ ਆਪੇ ਜਾ ਕੇ ਮੇਲਾ ਹੋਰ ਚੱਲ ਠੀਕ ਆ ਭਰਾ ਇਹ ਇਹਦਾ ਬੁਰਾ ਹੋ ਜਾ ਮਰੇਗਾ ਉਹ ਮੈਂ ਪੁੱਛ ਕੇ ਵੀ ਨਹੀਂ ਜਾਣਾ ਸਮਝ ਗਿਆ ਹਾਂ ਕਾ ਮੇਲਾ ਨਹੀਂ ਜਾੜਾ ਵੀਰ ਪਹਿਂਦੀ ਦੇ ਮਮੀ ਕਿਦਾਂ ਹਣਾ ਇਹ ਚ ਇਹ ਮੈਂ ਪਹਿਨੀ ਨਹੀਂ ਨਾ ਨਾ ਮੈਂ ਪਹਿਨੇ ਪਹਿਨੀ ਤੇਰੀ ਮਾਂ ਹਾਂ ਇਹ ਖੋਸ਼ਾ ਪੜੀ ਕਿੰਨੀ ਕਿਤੇ ਆ ਚੋਕਰਾ ਜਿੱਦਾਂ ਖਲਾਰ ਨਹੀਂ ਆਹ ਬੀਬੀ ਆ ਚਕਾ ਤੁਹਾਨੂੰ ਮम्मी ਚੋਕਲਾ ਨਾ ਇਹ ਇਹ ਸਬਜ਼ੀਆਂ ਚੰਗੀਆਂ ਲੱਗਦੀਆਂ ਸਖਿਲਰੀਆਂ ਲੋਕਾਂ ਨੇ ਕਹਿਣਾ ਵੀ ਆਹ ਅਕਲਿਆ ਤੁਹਾਡੀ ਮੰਮੀ ਨੂੰ ਮੇਰੀ ਮੇਰੀ ਮੈਨੂੰ ਅਕਲ ਇਦਾਂ ਦੀ ਮੇਰੇ ਮੇਰੇ ਉਹਨਾਂ ਨੂੰ ਆਉਣ ਨਹੀਂ ਦਿੱਤਾ ਤਾਂ ਮੈਂ ਵੀ ਅਕਲ ਮਾਰੀ ਗਈ ਹੈ ਚੁੱਕ ਦੇ ਸਬਜ਼ੀਆਂ ਨੇ ਤੇ ਉਹਨਾਂ ਦੇ ਵੀ ਪੈ ਜਾਣੀਆਂ ਤੇ ਵਿੱਚ ਇਹ ਤੇਰੇ ਪਤਾ ਨਾ ਗਰੀਬ ਸਿੰਘ ਧਾਮੀ ਦਾ ਫਿਰ ਚੰਡ ਕਿਦਾਂ ਕੱਢਦਾ ਹੁੰਦਾ ਉਹਦੇ ਸਾਹਮਣੇ ਕਿਤੇ ਖਲਾਰ ਕੇ ਦੱਸੀ ਉਹਨੇ ਅਹਲੇ ਨੂੰ ਚੰਡ ਕੱਢ ਦੇਣਾ ਸੀ ਤੇਰਾ ਅਹਲੇ ਨੂੰ ਸਬਜ਼ੀਆਂ ਕਿ ਤੂੰ ਪੋਚੇ ਵੀ ਲਾ ਦੇਣੀ ਸੀ ਅਬ ਕੋਈ ਨਾ ਦੇ ਮੇਰੀ ਬੀਬੀ ਨੂੰ। ਨਹੀਂ ਨੀ ਸਭ ਕਰਿਆ। ਮੈਂ ਤਾਂ ਤੇਰੇ ਕਈ ਦੇਖੇ ਨਹੀਂ ਕਦੀ। ਦੇਖੇ ਦੇਖੇ ਤਾਂ ਨਹੀਂ ਮੈਂ ਦੇਣ ਲੱਗੀ ਤਾਂ ਖਾਣੇ ਵੀ ਕਿੱਥੇ ਦੇਖੇ ਸੀ। ਦੇਖੇ ਨਹੀਂ ਕਰੀ ਤੂੰ ਹੀ ਲੈ ਨਹੀਂ ਦੇਣੀ ਨਾ। ਮੈਂ ਦੇਖ ਜਾਇਏ ਤੇ। ਹਾਂ। ਕੋਈ ਗੱਲ ਨਹੀਂ। ਨਹੀਂ ਲੈਣੀ। ਬਾਹਰ ਸਬਜ਼ੀ ਦੇਣੀ ਕੱਟਣ ਨੂੰ। ਨਹੀਂ ਦੇਣੀ ਮੈਂ ਮੈਂ ਕੱਲ੍ਹ ਹੀ ਕੱਟਣ ਦੇਣੀ ਜਿੰਨੇ। ਚੱਲ। ਮੇਰੇ ਉਹਨਾਂ ਨੇ ਆਉਣਾ ਸੀ ਕੱਟੇ ਜਿੰਨੇ ਤੇ ਹੁਣ ਮੈਂ ਕਾਹਦੇ ਲਈ ਦੇਵਾਂ। ਚੱਲ ਲਿਆ ਦੇ ਕੱਟਣ ਲੱਗੀ ਬੀਬੀ ਕੱਟਣ ਲੱਗੀ ਹੈ ਨਾ ਤੂੰ। ਹਾਂ। ਚੱਲ ਲਿਆ ਦਿਓ ਲਿਆ ਦਿਓ ਨਹੀਂ ਕੱਟਣ ਲੱਗੀ ਕੱਟਣ। ਲਿਆ ਕੇ ਦੋ ਵੀ ਮੇਰੀ ਬੀਬੀ ਨੂੰ। ਹੈਂ? ਰੋਬ ਨਹੀਂ ਮਚਦੀ ਇੱਕ ਰੋਂਦੀ ਰੋਬ ਨਾ ਰੋਬ ਨਾ ਕਰ ਜਾਂ ਕਬੇ ਪਿਆਰ ਨਾ ਕਿਦਾਂ ਮੇਰੇ ਹੱਥ ਖੋਹਦੀ ਕਿੰਦਾ ਆ ਆਹ ਬਾਬਾ ਫੜਦੀ ਖੋਹਦੀ ਮੇਂ ਦੀ ਜਿਹੜਾ ਮੀਵੀ ਜਦੋਂ ਠੀਕ ਨਹੀਂ ਹੁੰਦੀ ਉਦੋਂ ਤਾਂ ਇਦਾਂ ਵੜਕਦੀ ਆ ਜਿੱਦਾਂ ਹੁਣ ਵੜਕਦੀ ਆ ਉਦੋਂ ਤੇ ਆਵਾਜ਼ ਨਹੀਂ ਨਿਕਲਦੀ ਉਹ ਜਾਣ ਕੇ ਕਰਦੀ ਉਹਲੇ ਬੜੇ ਬੜ ਕੇ ਹੰਮੀ ਨਹੀਂ ਮੇਰੀ ਗਾਲ ਸੁਣ ਜਿੰਨੇ ਇਹਦੇ ਵਿੱਚ ਪਖੰਡਿਆ ਨਾ ਦੁਨੀਆਂ ਦੇ ਹੈ ਹੁਣ ਲੈ ਵੀ ਆਂਦੀ ਸਬਜ਼ੀ ਨਹੀਂ ਮੈਂ ਨਹੀਂ ਆਂਦੀ ਮੈਂ ਚੱਲੀ ਥੱਲੇ ਲਿਆ ਦੇ ਮੇਰੀ ਬੀਬੀ ਕੱਟਣ ਲੱਗੀ ਨਾ ਖਾਣ ਲੱਗੀ ਆਪੇ ਖਾਉਂਗੀ ਹੁਣ ਦੇਣੇ ਨਹੀਂ ਖਾ ਖਾ ਜਾ ਕੇ ਖਾ ਸਾਰੇ ਸਬਜ਼ੀ ਵੀ ਖਾਲਾ ਸਾਰਿਆਂ ਖਾਲਾ ਚੋਕੜਾ ਰਹਿ ਜਾਂ ਸਬਜ਼ੀ ਆਂ ਦੇਖ ਲੈ ਸਬਜ਼ੀ ਖਾ ਲੈ ਸਬਜ਼ੀ ਵੀ ਖਾਲਾ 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 ਆਲੂ ਵੀ ਖਾਲਾ ਸਭ ਕੋ ਖਾਲਾ ਜਾਣਾ ਠੀਕ ਆ ਐ ਬੜੀ ਤੇਰੀ ਮਾਂ ਤੇਜ ਆ ਓਏ ਬੜੀ ਤੇਜ ਆ ਤੇਰੀ ਮਾਂ ਓਏ ਅੱਖੇ ਲੱਗ ਜਾ ਜਾ ਮੇਰਾ ਗੋਗ ਲਿਆ ਜਾ ਕਵਲੇ ਹੋ ਜੇ ਨਾ ਕਿਆ ਧਮਾਗਾ ਤੂੰ ਹੈ ਨਹੀਂ ਮੈਂ ਕੀ ਕਿਆ ਮੈਂ ਹੈਂ ਤੂੰ ਪਖਾਤਾ ਕਿਉਂ ਇੰਨੀ ਤੇਜ਼ ਹੁੰਦੀ ਇੰਨੀ ਤਾਂ ਚੜਦੀ ਸਮਾਨ ਨੂੰ ਚੜਦੀ ਜਾਂਦਾ ਈਆਂ ਨੂੰ ਚੱਲ ਰਿਹਾ ਕਿ ਤਾਂ ਚੜੀਏ ਨਹੀਂ ਸਮਾਨ ਤਾਂ ਮੈਂ ਤੇ ਸਾਰਾ ਪੇੜ ਦੀ ਤੋੜੀ ਕੰਮ ਕਰ ਰਿਹਾ ਮੈਂ ਨਹੀਂ ਚੜ ਸਕਦੀ ਨਹੀਂ ਚਾਹ ਰਿਹਾ ਚੜ ਜਾਣ ਸਾਡੇ ਸਿਰ ਤੇ ਚੜਦਾ ਤੂੰ ਉਥੇ ਜਾਣਾ ਕਿ ਸਿਰ ਤੇ ਜਾਣਾ ਸਿਰ ਤੇ ਚੁੱਪ ਕਰਕੇ ਸਬਜੀ ਚਾਖਠੀ ਕਰ ਲੈ ਕਿਹਦਾ ਖਲਾਰੀ ਹੈ ਸੰਤਰੇ ਖਾਨੀਆਂ ਬੈਠੇ ਸਾਹਮਣੇ ਸਮਾਨ ਸਵਾਰ ਕੇ ਕਿ ਦਿਨ ਸੰਤਰੇ ਸਾਹਮਣੇ ਬਹਿ ਖਾਣ ਲੱਗੀ ਖਾਣਾ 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 ਆਏ ਨੂੰ ਆਲੂ ਦੀ ਪਰੇ ਲੈ ਲੱਗੇ ਖਾਣੇ ਸਭ ਕੋ ਖਾਣੇ ਇਹ ਰਾਜ ਜੀ ਆ ਵਾਸ ਨਹੀਂ ਫੜਾ ਮਮੀ ਸਬਜੀ ਮੈਂ ਲੈ ਕੇ ਆਉਣਾ ਬੀਬੀ ਨਹੀਂ ਨਹੀਂ ਛੇਲ ਛੇਲ ਮੇਰੀ ਜਾਨ ਆ ਲੈ ਮੇਰੀ ਬੀਬੀ ਆ ਮੇਰੀ ਜਾਨ ਆ ਇਹਦੇ ਨਾਲ ਰੌਣਕਾ ਸਾਨੂੰ ਘਰ ਦੇ ਵਿੱਚ ਹੈ ਸਾਨੂੰ ਤੇ ਪਿੰਡ ਸੋਹਣਾ ਆਪਣੀ ਬੀਬੀ ਕਰਕੇ ਲੱਗਦਾ ਹੈ ਲਵ ਜੀ ਮੇਰੀ ਜਾਨ ਲਵ ਜੀ ਲਓ ਜੀ ਇਹਨਾਂ ਸਿਆਲਾਂ ਦੇ ਦਿਨਾਂ ਤੇ ਅਸੀਂ ਡੀਕਦੇ ਰਹੀਦਾ ਵੀ ਕਦੋਂ ਰੌਣਕਾ ਲੱਗਣ ਸਾਡੇ ਕੋਠੇ ਤੇ ਅਸੀਂ ਬੈਠੀਏ ਮਹਾਰਾਜ ਨੇ ਕੋਈ ਖੁਸ਼ੀ ਦਿਲ ਲਿਆਂਦੇ ਆ ਹੈ ਲਓ ਜੀ ਲਓ ਮਹਾਰਾਜ ਜੋ ਤੁਸੀਂ ਕਰਨਾ ਕਰੋ ਤੇ ਬਾਕੀ ਇਹਦੇ ਨਾਲ ਵਲੌਗ ਦੀ ਸਮਾਪਤੀ ਆ ਨਹੀਂ ਅੱਜ ਮੈਂ ਬਣਾਉਣੀ ਨਹੀਂ ਮੈਂ ਕਹਤਾ ਸਬਜ਼ੀ ਇੱਕ ਵਾਰੀ ਕਹਤਾ ਮੈਂ ਨਹੀਂ ਬਣਾਉਣੀ ਨਹੀਂ ਬਣਾਉਣੀ ਤਾਂ ਮੇਰਾ ਮਾਣ ਇਹਨਾਂ ਖਟਾ ਕੀਤਾ ਆ ਆਪਣੇ ਬੰਦੇ ਲਈ ਬਣਾਉਣੀ ਆਪਣੇ ਨਿਆਣੇ ਮੈਂ ਮੈਂ ਇਹ ਨਹੀਂ ਰੋਟੀ ਖਾ ਲੈਂਦਾ ਇੰਨੇ ਚਾਰ ਵਾਰ ਕੇ ਖਾ ਲੂੰਗਾ ਬੰਦੇ ਲਈ ਬਣਾਉਣੀ ਬੰਦੇ ਲਈ ਨਹੀਂ ਬਣਾਉਣੀ ਅੱਜ ਮੈਂ ਪੁੱਤ ਪਿਆਇਆ ਆਪੇ ਬੋਲ ਵਾਲਾ ਨਹੀਂ ਆਪੇ ਬਣਾਣਾ ਨਹੀਂ ਗਿਆ ਨੇ ਬੋਲਣਾ ਨਹੀਂ ਜਾਦਾ ਮੇਰ ਨੂੰ ਬੀਬੀ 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 ਜਿਹੜੇ ਫੇਦੀ ਨੇਹਰੀ ਲਿਆਉਂਦਾ ਫੇਜ ਭੱਜਦੀ ਹਾਂ ਮੇਰੀ ਲਿਆਉਂਦਾ ਮੈਂ ਤਾਂ ਹੁਣ ਬੋਲਣਾ ਨਹੀਂ ਖਾਦੂ ਉਹ ਬੰਦ ਰੱਖਣਾ ਉਹ ਬੰਦ ਰੱਖੇਂ ਕੀ ਹਾਂ ਆ ਬੰਦ ਕਰ ਮੈਂ ਬੰਦ ਕਰਦਾ ਐ ਮੈਂ ਹੁਣ ਬੰਦ ਕਰਨਾ ਲਾਹੇ ਨੂੰ ਬੋਲਾ ਤਾਂ ਆ ਪੜ ਲਿਆ ਬੀਬੀ ਨੇ ਗੁੱਟ ਮੇਂ ਉਹ ਪੜ ਲਿਆ ਬੱਲੇ ਬੀਬੀ ਬੱਲੇ ਬੀਬੀ ਇਹ ਬੀਬੀ ਪਾਲਾ ਪਾਲੇ ਜਲਾਲਪੁਰੀ ਦੀ ਚੰਡੀ ਆ ਹਉ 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 ਚਲੋ ਬਾਏ ਬਾਏ ਕਰ ਦੋ ਚਲੋ ਬੀਬੀ ਬਾਏ ਬਾਏ ਕਰ ਦੇ ਬਾਏ ਬਾਏ ਜੀ ਬਾਏ ਬਾਏ ਹੋ ਗਈ ਬਾਏ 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 ਓਕੇ ਜੀ ਮਾਲਕਾ ਚੰਗਾ ਚੰਗਾ ਜੀ ਬਹੁਤ ਸੋਹਣੇ ਤੇ ਬਹੁਤ ਆਸ ਕਿਉਂ ਕਿ ਮਹੀਂ ਤੋਂ ਉਹਨੇ ਆਉਣਾ ਹੈ ਉਹ ਬੰਦ ਕਰ ਦਿੱਤਾ ਨਾ ਮੈਂ ਕਿੰਨਾ ਬਹੁਤ ਆਉਣਾ ਹੈਗਾ ਆਉਣਾ ਹੀ ਆਉਣਾ ਹੈ ਫੋਟਿਆ ਕੇ ਲਾਲਾ ਮਾਰਿਆ ਕਰੀ ਨਾ ਆ ਨਾ ਕੁਛ ਕੋੜ ਵਧਰੇ ਕਾਇ ਹੋਰ ਬਣਾ ਦੇ ਇੱਕ ਅਸੂਰ ਦੇ ਮੈਨ ਦਿਖਾਵਾ ਰੋਣਾ ਤੂੰ ਇਸ ਦਾ ਲੈ ਕਰੇ ਫੋਨ ਨੇ ਕਿਹਾ ਆਉਂਦੇ ਹੋ ਓਏ ਕੁੱਤਿਆ ਤੂੰ ਮੈਨ ਦੱਸ ਰੋ ਹੀ ਕਹਿੰਦਾ ਮੰਮੀ ਤੂੰ ਹਰ ਵੇਲੇ ਵੀ ਆਉਣਾ ਆਪਣੇ ਉੱਪਰ ਜੰਗਾਂ ਨਾ ਲੱਗਦੀ ਨਹੀਂ ਕਹਿੰਦਾ ਹੁੰਨਾ ਕਿ ਨਹੀਂ ਕਹਿੰਦਾ ਨਹੀਂ ਨਹੀਂ ਕਹਿੰਦਾ ਹਣਾ ਆ ਫੋਨ ਤੇ ਮੈਨੂੰ ਬੋਲੀ ਨੂੰ ਕਿ ਸੁਣਾਵਾ ਹਰ ਮਿਲੇ ਮੈਂ ਉਹ ਬੀਬੀ ਨੂੰ ਬੋਲੀ ਨਾ ਕਹੀਂ ਨਾ ਮੈਂ ਇਹ ਤਾਂ ਸਾਹਮਣੇ ਕਰ ਸਕਦੀ ਗੱਲ ਕਿਉਂਕਿ ਸੌ ਗੱਲਾਂ ਨਾ ਕਰਿਆ ਕਰ ਨਾ ਕਰ ਮੈਂ ਤੇਰੀ ਗੱਲਾਂ ਸੁਣਦੀ ਆ ਮੈਂ ਸੁਣਦੀ ਜਾਂਦੀ ਸੁਣਾਉਣਾ ਵੀ ਨਹੀਂ ਚਾਹੁੰਦੀ ਜਿਹੜਾ ਜੋ ਮਰਦੀ ਕੋ ਜਿਹੜਾ ਬੋਲਦਾ ਬੋਲਦਾ ਰਹੇ ਜਿਹੜਾ ਮੈਂ ਫੇ ਫੇ ਕਿਉਂ ਕਹਿੰਨੀ ਵੀ ਫੋਨ ਨਹੀਂ ਕਰਦਾ ਪੁੱਖਲਾ ਢਮਕਾਣਾ ਕੀ ਗੱਲ ਮੈਨੂੰ ਕਿਉਂ ਫੋਨ ਕਰਦੇ ਉਹ ਸੁਭਾਗਿਆ ਕਹਿੰਦਾ ਕਹਿੰਦੀ ਸੁਣੇ ਉਹ ਸੁਣਨ ਲਈ ਸੁਣਦੇ ਆ ਤੇਰੇ ਕੰਨਾਂ 'ਚ ਕਿੱਥੋਂ ਸੁਣਦੇ ਕੋ ਤੇਰੇ ਸੋਹਣੀ ਕੰਨਾਂ ਨਾਲ ਅਲੱਗ-ਅਲੱਗ ਦੀ ਚੀਕਿਆ ਕੰਨਾ ਨਾ ਲੱਗਦਾ ਬੀਬੀ ਬੜਾ ਕੰਨਾ ਨਾ ਤੂੰ ਲੱਗਦੀ ਨਹੀਂ ਤਾਂ ਪਤਾ ਨਹੀਂ ਮੈਂ ਤਾਂ ਖਾਦ ਨਾ ਲੱਗੀ ਮੈਨੂੰ ਲੱਗਦਾ ਬੀਬੀ ਬੜਾ ਦਿਵਾਲੇ ਹੁੰਦੀ ਤੇਰੇ ਆ ਇੱਕ ਤਾਂ ਫੋਨ ਇਹ ਫੋਨ ਪਰਿੰਡਰ ਸਾ ਉਹ ਪ੍ਰਿੰਡਰ ਛੇੜੇ ਹੁੰਦੇ ਉਹ ਗੱਲ ਹੈ ਇਹਦੀ ਹੁਣ ਸੰ ਤਰੇ ਕੱਲੇ ਖਾਣ ਲਾ ਪੀਓ ਵੇਲਾ ਖਾਣ ਦੇ ਖਾਣ ਦੇ ਖਾਣ ਆ ਮੇਰੇ ਮੂੰਹ ਘਰ ਕੀ ਮਲ ਗਈਆ ਚੱਲ ਬੀਬੀ ਬਾਏ ਬਾਏ ਕਰ ਦੇ ਬਾਏ ਬਾਏ ਜੀ ਲਵ ਯੂ ਇਹ ਸਾਡੀ ਜੀ ਲੜਾਈ ਸੁਣ ਲਈ ਆ ਹਾਂ ਮਹਾਰਾਜ ਇਦਾਂ ਹੀ ਰੌਣਕਾਂ ਲਾਈ ਰੱਖੇ ਅੱਜ ਸੱਚੀ ਆ ਅੱਜ ਮੇਰੇ ਪ੍ਰਾਣੀ ਆ ਸੱਚੀ ਆ ਸੱਚੀ ਕਹਦਾ ਮੈਂ ਨਹੀਂ ਕੋਈ ਪਰਵਾਹ ਨਹੀਂ ਸਭ ਕੋ ਜਾਣਦੇ ਤੇ ਨਵੇਂ ਵਲੌਗ ਚ ਮਿਲਾਂਗੇ ਇਹਦੇ ਨਾਲ ਘਰ ਤੋਂ ਹੱਥ ਖੜੇ ਓਕੇ ਜੀ ਓਕੇ ਬਾਏ ਬਾਏ ਬੀਬੀ ਬਾਏ ਬਾਏ ਕਰਦੇ ਸਾਰੇ ਤੰਦਰੁਸਤੀ ਰੱਖੇ ਚੜ੍ਹਦੀ ਕਲਾ ਹਾਂ ਬਿਲਕੁਲ ਜੀ ਬਿਲਕੁਲ ਖੁਸ਼ ਰਹੋ ਇਹਨਾਂ ਨੇ ਪਤਾ ਨਹੀਂ ਕੀ ਸਾਡੇ ਵਿੱਚ ਦੇਖਿਆ ਜਿਹੜਾ ਵਿਚਾਰੇ ਇੰਨੇ ਖੁਸ਼ ਹੋ ਕੇ ਦੇਖਦੇ ਆਂ ਅਸੀਂ ਤੇ ਖੁਸ਼ ਹੋ ਮੈਂ ਓਟ ਫਟਾਂਗੁ ਮਾਰੀ ਜੀ ਨਹੀਂ ਇਹ ਚੰਗਾ ਲੱਗਦਾ ਨਾ ਜਿਹੜੇ ਹੁਣ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਬਾਹਰਲੇ ਮੁਲਕਾਂ ਇਹਨਾਂ ਨੂੰ ਇਹ ਚੀਜ਼ਾਂ ਪਰੇ ਪੁਰਾਣੇ ਬਜ਼ੁਰਗ ਇਹ ਦੇਸੀ ਗੱਲਾਂ ਨਹੀਂ ਲੱਭਦੀਆਂ ਅੱਜ ਕੱਲ ਉਹ ਜਿਹੜਾ ਮਾਡਰਨ ਤੇ ਕਈ ਕੁਝ ਆ ਪਰ ਇਹ ਪਿੰਡਾਂ ਵਾਲੀਆਂ ਚੀਜ਼ਾਂ ਨੂੰ ਲੋਕੀ ਤਰਸਦੇ ਆ ਮੰਮੀ ਤੇ ਇਹ ਹੀ ਚੀਜ਼ਾਂ ਆਪਾਂ ਤੁਹਾਨੂੰ ਪਤਾ ਪਾਉਣੀਆ ਹੁੰਦੀਆਂ ਲੋਕਾਂ 'ਚ ਤੇ ਬਾਕੀ ਖੁਸ਼ ਰਹੋ ਇਹ ਸਾਡੀ ਮੰਮੀ ਆ ਇਹ ਮੰਮੀ ਦਾ ਨਾ ਅਸੀਂ ਪ੍ਰਚੰਡ ਰੂਪ ਨਹੀਂ ਵੇਖਿਆ ਅਜੇ ਤੱਕ ਇਹਨੇ ਜੀ ਜੀ ਕਰਦੀ ਵੇਖੀਏ ਤੇ ਤਾਂ ਪ੍ਰਚੰਡ ਰੂਪ ਮੈਂ ਤੁਹਾਨੂੰ ਦਿਖਾਵਾਂਗਾ ਚੋਰੀ ਫੇਰ ਤੁਸੀਂ ਕਹਣਾ ਉਹ ਤੁਹਾਡੀ ਭੈਣ ਨੂੰ ਇਹ ਚੀਜ਼ ਆ ਤੁਹਾਡੀ ਮੰਮੀ ਅਸੀਂ ਵੀ ਡਰ ਜੀਦਾ ਕਿਸੇ ਵੇਲੇ ਤੇ ਕਾਲ ਫੋਨ ਤੇ ਕੜਲੇ ਵੜੀਆਂ ਬਾਂਸ ਬਣੀਆਂ ਸਬਜ਼ੀਆਂ ਬਣੀਆਂ ਤਾਂ ਆयो ਛੇਤੀ ਛੇਤੀ ਆ ਆ ਬਾਰੇ ਮੰਮੀ ਉਹਦੇ ਇੱਕ ਗੱਲ ਇੱਕ ਗੱਲ ਨਹੀਂ ਉਹਦੇ ਇੱਕ ਇੱਕ ਗੱਲ ਪੁੱਛਣੀ ਬੀਬੀ ਇੱਕ ਮਿੰਟ ਮੈਂ ਇੱਕ ਗੱਲ ਪੁੱਛਣੀ ਮਜ਼ਾਕ ਨਹੀਂ ਨਾ ਕੋਈ ਮੈਂ ਇਹ ਜਾਣ ਕੇ ਮਤਲਬ ਨਾ ਮੈਨੂੰ ਸੱਚ ਜਵਾਬ ਦੇਣਾ ਜੇ ਬੀਬੀ 5-7 ਦਿਨਾਂ ਲਈ ਕਿਤੇ ਚੱਲ ਜਵੇ ਜਾਂ ਕਿਤੇ ਜਿੱਦਾ ਜਾਂਦੀ ਆ ਸੱਚੀ ਦੱਸ ਤੇਰਾ ਦਿਲ ਲੱਗਦਾ ਘਰ 'ਚ ਛੁੱਟ ਨਹੀਂ ਬੋਲਣਾ ਉਹਦੇ ਨਹੀਂ ਲੱਗਦਾ ਚੱਲ ਹਾਂ ਦਿਲ ਤੇ ਨਹੀਂ ਲੱਗਦਾ ਹਾਂ ਸਤੰਦੀ ਕੋ ਤਾਂ ਨਹੀਂ ਜਿਹੜਾ ਬਸ ਸਤੰਦੀ ਨਾਲ ਕੀ ਸੀ ਸਵੇਰ ਦੀ ਅੱਜ ਨਹੀਂ ਮਜ਼ਾਕ ਨਾ ਮਜ਼ਾਕ ਰਿਹਾ ਲੱਗਦਾ ਦਿਲ ਨਹੀਂ ਨਾ ਲੱਗਦਾ ਇਹਦੇ ਬਿਨਾ ਕੁਝ ਨਹੀਂ ਹੈਗਾ ਸਾਨੂੰ ਇਹ ਨਾ ਇਹ ਦੋਨੇ ਘਰ ਦੇ ਵਿੱਚ ਜੇ ਮੰਮੀ ਵੀ ਨਾ ਹੋਵੇ ਨਾ ਤੇ ਮੰਮੀ ਵੀ ਰਾਨੂੰ ਨਹੀਂ ਲੱਗਦਾ ਮਮਾ ਬਿਨਾ ਵੀ ਘਰ ਸੁੰਨੇ ਹੁੰਦੇ ਆ ਤੇ ਸਾਹਮਣੇ ਗਈ ਹੋਏ ਤੇ ਕਿੱਦਾਂ ਬੀ ਬੀਬੀ ਸੋ ਕੋ ਤੇਰਾ ਜ਼ਿਆਦਾ ਕਰਦੀ ਮੰਮੀ ਤੂੰ ਥੋੜੀ ਨਗਰੀ ਆ ਤੂੰ ਹੈ ਨਹੀਂ ਕਿਸ ਦੀ ਸਾਕੀ ਬੀਬੀ ਹੁਤਾਏ ਬੁਲਾਉਂਦੀ ਆ ਇਹ ਵੀਡੀਓ ਕਰਕੇ ਹੁਣ ਬੁਲਾਉਣ ਬੁਲਣ ਲੱਪੀ ਪਹਿਲਾਂ ਤਾਂ ਬੁਲਾਉਂਦੀ ਵੀ ਨਹੀਂ ਹੁੰਦੀ ਇਹ ਤਾਂ ਮੇਰੇ ਲੱਗੇ ਨਹੀਂ ਤੇ ਮੇਰੀ ਮੰਝੇ ਤੇ ਨਹੀਂ ਪੈਂਦੀ ਉਹ ਤਾਂ ਮੈਨੂੰ ਜੱਫੀ ਕਾ ਪਾਉਂਦੀਆਂ ਨਹੀਂ ਆਈ ਨਿ ਮਾਏ ਕੋਈ ਆਏ ਦੁੱਖ ਸੋਖ ਫੋਲ ਰੀਆਂ ਮਮਤਾ ਦੀਆਂ ਦੀ ਦੋਸਤੀ ਨਹੀਂ ਮਾਏ ਆਏ ਹਾਏ ਲੋਮੇ ਕਰਦੀਆਂ ਗੱਲਾਂ ਗਲੇ ਰੀਆਂ ਆਂ ਆਖੇ ਲੱਗ ਜਾਂਦਾ ਮੈਂ ਕਣਕਾ ਲੰਮੀ ਆ ਤੀਆਂ ਕਿਉਂ ਜਮਿਆਂ ਨੀ ਮਾਏ ਪਦਮਤੀ ਸਮਝਦੀ ਬਸ ਹਾਂ ਪਦਮਤੀ ਸਮਝਦੀ ਮੈਨੂੰ ਹਾਂ ਤਾ ਚੱਲ ਜਾ ਓ ਚਾਹੀ ਸਾਲ ਹੁੰਦਾ ਖਤਰਾ ਹਾਂ 40 ਸਾਲ ਹੁੰਦੇ ਲੋਕ ਇੱਥੇ ਦਾ ਨਾ ਆ ਦੱਸਦੇ ਨਹੀਂ ਘਟਦੇ ਸਹੀ ਗੱਲ ਮੈਂ ਕਢੀ ਗਈ ਬੀਬੀ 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 ਨਾ ਨਰਮ ਨਹੀਂ ਇਹ ਤਾਂ ਇਹ ਨਹੀਂ 하기 ਬੀਬੀ ਉਦਾਂ ਨਾ ਉਦਾਂ ਨਾ ਮੇਰੀ ਗੱਲ ਸੁਣ ਨਾ ਬੜੀ ਪੱਕੀ ਐ ਉਦਾਂ ਮੈਂ ਥੋੜੇ ਦਿਨ ਰਗੇ ਹੁਣ ਨਾ ਤੇਰਾ ਫਿਕਰ ਬੜਾ ਕਰਦੀ ਰਾਤ ਪਤਾ ਹੀ ਕਹਿੰਦੀ ਜਦ ਤੱਕ ਨੇਰੀ ਜੀ ਨਹੀਂ ਆਉਂਦੀ ਨਹੀਂ ਕਰਦੀ ਐਵੇਂ ਗੱਲ ਤਾਂ ਸੁਣ ਲੈ ਮੇਰੀ ਗੱਲ ਸੁਣ ਨਾ ਕਹਿੰਦੀ ਉਹ ਬਾਹਰ ਨਾਲ ਨੂੰ ਜਾਣਦੇ ਤੇ ਰਾਤ ਖਿਆਲ ਰੱਖੀ ਹੁੰਦਾ ਦੋ ਤਿੰਨ ਵਾਰ ਉੱਠ ਕੇ ਤੇ ਮੈਨੂੰ ਮੈਂ ਕਹ ਲੈ ਛੁੱਟ ਗਈ ਮੈਂ ਕੋਈ ਝੂਠ ਬੋਲਾ ਹਣ ਵੀ ਸਵੇਰੇ ਬੰਨ ਕਹਿੰਦੀ ਮਮੀ ਗੱਲ ਪਤਾ ਕੀ ਆ ਇਹ ਇਹ ਹੁਣ ਚਲੋ ਨਾਨੀ ਹੈ ਨਹੀਂ ਨਾ ਇਹ ਹੁਣ ਮਾਂ ਹੀ ਆ ਬਸ ਹਾਂ ਇਹ ਮਾਂ ਹੀ ਮੈਂ ਵੀ ਮਾਂ ਸਮਝੀਦਾ ਹਾਂ ਮਾਂ ਆਪਾਂ ਇਹਦਾ ਦੁਨੀਆ ਤੇ ਮਾਂ ਦੀ ਗੱਲ ਪਤਾ ਕੀ ਆ ਬੇਬੇ ਅੱਜ ਕੱਲ ਸਮਾਂ ਬੜਾ ਮਾੜਾ ਆ ਦੁਨੀਆ ਨਹੀਂ ਸਮਝਦੀ ਵੀ ਇਹ ਇਹ ਹਰ ਬੰਦੇ ਚ ਰੱਬ ਵਸਦਾ ਸਹੀ ਗੱਲ ਆ ਤੇ ਆਪਾਂ ਇਹੋ ਜਾਂ ਨਾ ਕਰੀਏ ਦੇਖਾਈ ਇਹ ਬਗਾਨੀ ਮਾਂ ਸਮਝੀਆਂ ਸਮਾਂ ਦੇ ਕੇ ਸੜਦੀ ਆ ਹਾਂ ਇਹੋ ਜਾਂ ਤੇਰਾ ਮੇਰਾ ਜੋ ਸਾਥ ਖਦਾਵਾ ਨਾ ਦੁਨੀਆ ਤੇ ਕਿਤੇ ਬਿਰਲਾ ਹੀ ਆ ਸਹੀ ਗੱਲ ਆ ਮੈਨੂੰ ਸਭ ਤੋਂ ਜ਼ਿਆਦਾ ਮੈਸੇਜ ਪਤਾ ਕੀ ਆਉਂਦੇ ਬੀਬੀ ਇੱਕ ਮਿੰਟ ਸਭ ਤੋਂ ਜ਼ਿਆਦਾ ਮੈਸੇਜ ਸਾਡੇ ਵਰਗੀਆਂ ਸਸਥਾ ਦੇ ਲੱਗੇ ਨੋਆ ਕੋ ਲੱਗੇ ਸਹੀ ਗੱਲ ਆ ਸਹੀ ਗੱਲ ਆ ਮੈਂ ਤੈਨੂੰ ਇਹ ਵੀ ਗੱਲ ਦੱਸਦਾ ਮੈਨੂੰ ਨਾ ਸਭ ਤੋਂ ਜ਼ਿਆਦਾ ਮੈਸੇਜ ਪਤਾ ਕੀ ਆਉਂਦੇ ਕਹਿੰਦੇ ਯਾਰ ਆਸ ਸਮੇਂ ਦੇ ਵਿੱਚ ਕਿੰਨਾ ਆਂਟੀ ਬੀਬੀ ਨੂੰ ਪਿਆਰ ਕਰਦੇ ਤੇ ਬੀਬੀ ਆਂਟੀ ਨੂੰ ਕਰਦੀ ਆ। ਇਹ ਕਹੀਦਾ ਸਾਡੀ ਸੱਚੀ ਲੜਾਈ ਹੈ। ਇਹ ਭਰਾਵਾ ਇੱਕ ਦੂਜੇ ਨਾਲ ਸੱਚੀ ਗੱਲ ਦੱਸਾਂ ਸਾਡੀ ਰੌਣਕ ਹੀ ਇਸ ਘਰ ਦੇ ਵਿੱਚ ਤਾਂ ਆ ਜੇ ਦੋਨੇ ਆਪਸ ਵਿੱਚ ਲੜਦਿਆਂ ਭੇਟਦਿਆਂ ਰਹਿਣ ਨਾ ਤੇ ਸਾਨੂੰ ਮਜ਼ਾ ਯਾਰ ਤਾਂ ਆਉਂਦਾ ਆ। ਮੈਂ ਭਾਵੇਂ ਜਾਵਾਂ ਵੀ ਕਿਤੇ ਮੇਰੇ ਧਿਆਨ ਤਾਂ ਮੇਰੇ ਘਰੇ ਪਤਾ ਕੀ ਆ। ਅਰੇ ਰੇਂਦਾ। ਜਦੋਂ ਧਿਆਨ ਤੇ ਵਿਚਾਰੀਆਂ ਕਈ ਬੁੱਢੀਆਂ ਜਿਹੜੀਆਂ ਬੇਬੇ ਦੇ ਹਾਂਦੀਆਂ ਵਾਂ ਉਹਨਾਂ ਨੇ ਆਣ ਕੇ ਆਪਣੇ ਦੱਸਣਾ ਸਾਡੇ ਘਰ ਦਾ ਦੁੱਧ ਤਾਂ ਵੀ ਨਹੀਂ ਜੁੜਦਾ ਹੈ ਨਾ। ਪਰ ਆਪਾਂ ਉਹਨਾਂ ਦੀਆਂ ਨੂੰਹਾਂ ਨੂੰ ਕਹਿ ਨਹੀਂ ਸਕਦੇ ਕਿਉਂਕਿ ਉਹਨਾਂ ਕਹਣਾ ਸੀ ਤੁਸੀਂ ਨਹੀਂ ਜਾਵਾਂਗੇ। ਯਾਰ ਜੇ ਜੇ ਦੀਦ ਕੀਤੀ ਹੈ ਨਾ ਆ ਅਹੀਂ ਆਪਣੇ ਮੈਂ ਤੁਹਾਨੂੰ ਦੱਸਦਾ ਅਸੀਂ ਆਪਣੇ ਡੈਡੀ ਵਾਲ ਦੇਖ ਕੇ ਡੈਡੀ ਸਾਡੇ ਨੇ ਆਪਣੀ ਮੰਮੀ ਨੂੰ ਪੂਰੀ ਤਰਜੀਹ ਦਿੱਤੀ ਹੁਣ ਤੱਕ ਬੀਬੀ ਨੂੰ ਉਹੇ ਨਹੀਂ ਕਹਿਣ ਦਿੰਦੇ ਡੈਡੀ ਤੇ ਮੇਰੀ ਗੱਲ ਸੁਣੋ ਤੇ ਆਪਣਾ ਵੀ ਅਸੀਂ ਵੀ ਉਹ ਨਾਲ ਦੇਖ ਦੇ ਕੇ ਕਹਿੰਦੇ ਮਾਂ ਪਿਓ ਕੋ ਬੰਦਾ ਸਿੱਖਦਾ ਹੁੰਦਾ ਤੇ ਨਾਲ ਸਾਡੀ ਮੰਮੀ ਨੇ ਕਿਹਾ ਵੀ ਬੀਬੀ ਕੋਲ ਨਹੀਂ ਜਾਣਾ ਜਾਜਾ ਅਸੀਂ ਸ਼ੁਰੂ ਤੋਂ ਬੀਬੀ ਕੋਲ ਰਹੇ ਹਾਂ ਤੇ ਸਾਡੇ ਡੈਡੀ ਨੇ ਅਸੀਂ ਡੈਡੀ ਆਪਣੇ ਕੋ ਸਿੱਖਿਆ ਤੇ ਸਾਡੇ ਹੱਡ ਮੇਰਾ ਮੁੰਡਾ ਵੀ ਬੀਬੀ ਨਾਲ ਮੇਰੇ ਤੋਂ ਜ਼ਿਆਦਾ ਕਰਦਾ ਇਹ ਅਹੀਂ ਸਿਖਾਉਣਾ ਹੁੰਦਾ ਆ ਤੇ ਪਰਿਵਾਰਾਂ ਦੇ ਵਿੱਚ ਨਾ ਇਦਾਂ ਚਾਹੀਦਾ ਇਹ ਬੀਬੀ ਸਾਡੀ ਦੀ 104 ਸਾਲ ਉਮਰ ਆ ਬੀਬੀ ਤੋਂ ਵੱਡੀਆਂ ਜਿਹੜੀਆਂ ਉਹ ਮਤਲਬ ਚਲੋ ਇਦਾਂ ਹੋ ਗਈਆਂ ਛੋਟੀਆਂ ਸੱਚ ਛੋਟੀਆਂ ਛੋਟੀਆਂ ਪੂਰੀਆਂ ਹੋ ਗਈਆਂ ਮਹਾਰਾਜ ਦੀ ਕਿਰਪਾ ਨਾਲ ਚਲੋ ਬਾਕੀ ਉਮਰ ਮਰ ਮਾਤਮਾ ਨੇ ਲਿਖੀ ਹੁੰਦੀ ਹੈ ਬੰਦੇ ਦੀ ਪਰ ਇਹ ਆ ਵੀ ਆਪਣੇ ਲੋਹੀਂ ਆਪਣੀ ਬੀਬੀ ਦੀ ਕੋਈ ਕਮੀ ਪੇਛਣੀ ਛੱਡਦੇ ਪੀ ਇਹ ਤੰਦਰੁਸਤ ਰਵੇ ਕੋਈ ਚੀਜ਼ ਬਣਾਵੇ ਤਾਂ ਵੀ ਦੇਖ ਲੈ ਮੈਨੇ ਦਿੰਦੀ ਆ ਜੋ ਮਰ ਜੇ ਕਹੀ ਹੁੰਦੀ ਪੁੱਛ ਕੇ ਉਹ ਲੈਣਾ ਖਾਣ ਆਈ ਘਰੀ ਦਾ ਹੀ ਇਹਨੂੰ ਪੁੱਛ ਕੇ ਆ ساری ਮਾਲਕ ਅੱਜ ਵੀ ਬੀਬੀ ਆ ਇਸ ਘਰ ਦੇ ਵਿੱਚ ਤੇ ਇਹੀ ਰਹੂਗੀ ਠੀਕ ਹੈ ਨਾ ਇਹ ਦੋਨੇ ਮਾਲਕਣਾ ਹੀ ਆ ਸਮਝ ਲਓ ਕਹਿੰਦੇ ਜਾਂਦੇ ਜਿਵੇਂ ਜ਼ਿੰਦਗੀ ਇੱਦਾਂ ਰੱਖੀ ਮਾਰਾ ਸਾਂਹੇ ਦਾ ਪਿਆਰ ਰੱਖੀ ਠੀਕ ਆ ਸੋ ਹੁਣ ਵਲੌਗ ਲੰਬਾ ਹੋ ਜਾਣਾ ਫੇਰ ਮੜੀਆਂ ਮੋਟੀਆਂ ਗੱਲਾਂ ਬਾਤਾਂ ਵੀ ਕਰਾਂ ਕਰਾਂਗੇ ਤੇ ਤੁਸੀਂ ਪਿਆਰ ਦਿਆ ਕਰੋ ਜੋ ਜੋ ਕਮੈਂਟ ਤੁਸੀਂ ਕਰੋ ਕਰੋਗੇ ਮੈਂ ਉਸ ਹਿਸਾਬ ਦਾ ਵਲੌਗ ਵੀ ਬਣਾ ਲਾਂ ਕਰਾਂਗਾ ਹਾਸੇ ਤੋਂ ਹਟ ਕੇ ਵੀ ਬਣਾ ਲਾਂ ਕਰਾਂਗੇ ਜੇ ਤੁਹਾਨੂੰ ਚੰਗਾ ਲੱਗਦਾ ਆ ਤੇ ਗੱਲਾਂ ਬਾਤਾਂ ਵੀ ਕਰ ਲਾਂ ਕਰਾਂਗੇ ਫਿਲਹਾਲ ਲਵ ਯੂ ਸਾਰਿਆਂ ਨੂੰ ਚੜਦੀ ਕਲਾ ਚ ਰਹੋ ਖੁਸ਼ ਰਹੋ ਓਕੇ ਜੀ ਅਸਾਂ ਅੰਤਰਾ ਖਾਓ ਓਕੇ